ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਬੈਠੇ PTC Simran ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਖਾਸ ਪ੍ਰੋਗਰਾਮ Sanjh Vicharan Di. ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅਕਸਰ ਕੁਝ ਇਹੋ ਜਿਹੇ ਵਿਸ਼ੇ ਹੁੰਦੇ ਨੇ ਜਿਨ੍ਹਾਂ ਨੂੰ ਜਾਂ ਤਾਂ ਸੰਗਤ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰਿਆ ਜਾਂਦਾ ਜਾਂ ਫਿਰ ਉਹ ਵਿਸ਼ੇ ਕੁਝ ਸਕੂਲਾਂ ਕਾਲਜਾਂ ਦਾ ਹਿੱਸਾ ਬਣ ਕੇ ਰਹਿ ਜਾਂਦੇ ਨੇ। ਇੱਕ ਸ਼ਬਦ ਅਕਸਰ ਅਸੀਂ ਆਮ ਸਕੂਲਾਂ ਦੇ ਵਿੱਚ ਸੁਣਦੇ ਹਾਂ, ਪ੍ਰੋਫੈਸਰਾਂ ਦੀ ਜ਼ੁਬਾਨੀ, ਕਿਤਾਬਾਂ ਦੇ ਵਿੱਚ ਵੀ ਸਾਨੂੰ ਪੜ੍ਹਨ ਨੂੰ ਮਿਲਦਾ ਹੈ, ਪੰਜਾਬ ਜਿਉਂਦਾ ਗੁਰਾਂ ਦੇ ਨਾਂ 'ਤੇ। ਜੇਕਰ ਪੰਜਾਬ ਦੇ ਖਿੱਤੇ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਸੱਭਿਆਚਾਰ ਦੀ, ਪੰਜਾਬ ਦੀ ਬੋਲੀ ਦੀ ਜਾਂ ਪੰਜਾਬ ਦੇ ਸਾਹਿਤ ਦੀ ਗੱਲ ਕੀਤੀ ਜਾਵੇ, ਇਹ ਕਿਉਂ ਸ਼ਬਦ ਸਾਡੇ ਸਾਹਮਣੇ ਆਏ ਨੇ? ਜੀ ਹਾਂ, ਅੱਜ ਇਸੇ ਵਿਸ਼ੇ ਨੂੰ ਆਧਾਰ ਬਣਾ ਕੇ ਅਸੀਂ ਕੋਸ਼ਿਸ਼ ਕਰਾਂਗੇ ਸਿੱਖ ਸਾਹਿਤ ਦੀ ਗੱਲ ਕਰ ਸਕੀਏ। ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਕਦੋਂ ਇਹੋ ਜਿਹਾ ਸਮਾਂ ਆਇਆ ਜਦੋਂ ਸਾਡੇ ਸਿੱਖ ਵਿਦਵਾਨਾਂ ਨੇ ਸਿੱਖ ਸਾਹਿਤ ਵੱਲ ਰੁਚੀ ਦੇਣੀ ਸ਼ੁਰੂ ਕਰ ਦਿੱਤੀ, ਜਾਂ ਸਾਡੇ ਸਿੱਖ ਵਿਦਵਾਨਾਂ ਦੇ ਵੱਲੋਂ ਸਿੱਖ ਸਾਹਿਤ ਦੇ ਜਿਹੜੀ ਪਕੜ ਸੀ ਕਮਜ਼ੋਰ ਹੁੰਦੀ ਵੇਖ ਕੇ ਕੁਝ ਇਹੋ ਜਿਹੀ ਨਵੀਂ ਵਿਉਂਤਬੰਦੀ ਕੀਤੀ ਕਿ ਤਾਂ ਜੋ ਸਿੱਖ ਸਾਹਿਤ ਨੂੰ ਆਉਣ ਵਾਲੀ ਪਨੀਰੀ ਦੇ ਰੂਬਰੂ ਕੀਤਾ ਜਾਵੇ। ਅੱਜ ਇਸੇ ਵਿਸ਼ੇ ਨੂੰ ਤੁਹਾਡੇ ਰੂਬਰੂ ਕਰਨ ਲਈ ਸਿੱਖ ਪੰਥ ਦੇ ਮਹਾਨ ਵਿਦਵਾਨ, ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਬਲੇਰ, ਜੋ ਕਿ ਕਥਾਵਾਚਕ ਦੇ ਤੌਰ ਤੇ ਸੰਗਤ ਵਿਚਰਦੇ ਨੇ, ਦੂਸਰੇ ਵਿਦਵਾਨ ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਰਾਮਦਵਾਲੀ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਤੇ
ਫਤਿਹ।
ਸਭ ਤੋਂ ਪਹਿਲੇ ਮੈਂ ਬਲੇਰ ਸਾਹਿਬ ਤੁਹਾਡੇ ਵੱਲ ਆਵਾਂਗਾ। ਅਕਸਰ ਤੁਸੀਂ ਲੰਬੇ ਸਮੇਂ ਤੋਂ ਸੰਗਤ 'ਚ ਵਿਚਰਦੇ ਹੋ, ਕੋਸ਼ਿਸ਼ ਹੁੰਦੀ ਹੈ ਗੁਰਧਾਮਾਂ ਦੇ ਵਿਚਰਦੇ ਹੋਏ, ਸੰਗਤਾਂ 'ਚ ਵਿਚਰਦੇ ਹੋਏ ਸਿੱਖ ਸਿਧਾਂਤਾਂ ਦੀ ਗੱਲ, ਸਿੱਖ ਵਿਚਾਰਧਾਰਾ ਦੀ ਗੱਲ, ਸਿੱਖ ਫਿਲਾਸਫੀ ਦੀ ਗੱਲ, ਇੱਕ ਕਥਾਵਾਚਕ ਦੇ ਜ਼ੁਬਾਨ 'ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਸੰਗਤ ਦੇ ਘਰ ਕਰ ਜਾਂਦਾ। ਇੱਕ ਸ਼ਬਦ ਜਿਹਦੀ ਆਰੰਭਤਾ ਆਪਾਂ ਕੀਤੀ ਸੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਇਸ ਨੂੰ ਅਸੀਂ ਸਿੱਖ ਸਾਹਿਤ ਦੇ ਸੰਦਰਭ ਵਿੱਚ ਕਿਵੇਂ ਵੇਖਾਂਗੇ?
ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਸ਼ਬਦ ਜਿਹੜਾ ਹੈ ਬਹੁਤ ਪਿਆਰ ਭਰਿਆ ਸ਼ਬਦ ਹੈ, ਕਿਉਂਕਿ ਪੰਜਾਬ ਦੀ ਧਰਤੀ ਜਿਹੜੀ ਇਹਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੀ ਜਿਹੜੀ ਆ ਉਹ ਰੂਹਾਨੀਅਤ ਦੀ ਪਿਉਂਦ ਚਾੜੀ ਹੈ।
ਜੀ।
ਗੁਰੂ ਨਾਨਕ ਸਾਹਿਬ ਜੀ ਦੇ ਸੰਬੰਧ 'ਚ ਬਾਬਾ ਸੱਤਾ ਤੇ ਬਲਵੰਡ ਜੀ ਆਪਣੀ ਵਾਰ 'ਚ ਲਿਖਦੇ ਨੇ ਕਿ ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੇ ਜੋ ਖੀਵ ਦੇ, ਦੇ ਗੁਣਾ ਸਤ ਭੈਣ ਭਰਾਵ ਹੈ ਪਰ ਅੰਗਤ ਦਾਨ ਪੜੀਮ ਦੇ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਦ ਦੇ।
ਪੀਮ ਦੇ ਨੀਮ ਦੇ
ਗੁਰੂ ਨਾਨਕ ਸਾਹਿਬ ਦੇ ਸੰਬੰਧ 'ਚ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਉਹ ਹਸਤੀ ਸਨ ਕਿ ਜਿਨ੍ਹਾਂ ਨੇ ਪੰਜਾਬ ਦੀ ਧਰਤੀ 'ਤੇ ਗੁਣਾਂ ਦੀ ਜਿਹੜੀ ਹੈ ਉਹ ਖੇਤੀ ਕੀਤੀ ਹੈ, ਤੇ ਇਹਦਾ ਮਾਡਲ ਸੀ ਜਿਹੜਾ ਉਹ ਕਰਤਾਰਪੁਰ ਦੀ ਧਰਮਸ਼ਾਲਾ ਆਪਾਂ ਲਵਾਂਗੇ ਕਿ ਕਰਤਾਰਪੁਰ ਸਾਹਿਬ ਗੁਰੂ ਨਾਨਕ ਸਾਹਿਬ ਪਿਤਾ ਜੀ ਨੇ ਮਤਲਬ ਹਰ ਵਰਗ ਨੂੰ ਜਿਹੜਾ ਵਾ ਉੱਥੇ ਤਰਜੀਹ ਦਿੱਤੀ ਹੈ, ਬਿਨਾਂ ਜਾਤ ਪਾਤ ਤੋਂ, ਬਿਨਾਂ ਭੇਦ ਭਾਵ ਤੋਂ, ਊਚ ਨੀਚ ਤੋਂ, ਛੂਤ ਛਾਤ ਤੋਂ। ਗੁਰੂ ਨਾਨਕ ਸਾਹਿਬ ਨੇ ਇੱਕ ਸਾਂਝਾ ਸਮਾਜ ਜਿਹੜਾ ਉਹਦੀ ਸਿਰਜਣਾ ਕੀਤੀ, ਜਿੱਥੇ ਕਿਰਤ ਵਿਰਤ ਦੀ ਗੱਲ ਕੀਤੀ ਹੈ, ਗ੍ਰਸਤੀਆਂ ਤੇ ਕਿਰਤੀਆਂ ਨੂੰ ਗਲ ਨਾਲ ਲਾਇਆ ਹੈ।
ਸਿਰਜਣਾ ਕੀਤੀ,
ਹੁਣ ਜਿਹੜਾ ਇਹ ਇਹ ਸ਼ਬਦ ਹੈ, ਹੁਣ ਸਭ ਤੋਂ ਵੱਡੀ ਸਾਡੇ ਵਾਸਤੇ ਮਹਾਨਤਾ ਸਰਦਾਰ ਹਨਵੰਤ ਸਿੰਘ ਜੀ ਇਹ ਹੈ ਕਿ ਪੰਜਾਬ ਦੀ ਧਰਤੀ 'ਤੇ Gurbani ਉਚਾਰਨ ਹੋਈ ਹੈ। Gurbani ਦਾ ਪੰਜਾਬ ਦੀ ਧਰਤੀ 'ਤੇ ਪਹਿਲੀ ਵਾਰ ਪ੍ਰਕਾਸ਼ ਹੋਇਆ ਹੈ। ਪੰਜਾਬ ਦੀ ਧਰਤੀ 'ਤੇ ਸਾਹਿਬਜ਼ਾਦਿਆਂ ਦਾ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ, ਉਹਨਾਂ ਦਾ ਖੂਨ ਡੁੱਲ੍ਹਾ ਹੈ। ਸੋ ਇਹਦੀ ਮਹਿਕ ਜਿਹੜੀ ਹੈ ਪੰਜਾਬ ਦੀ ਮਿੱਟੀ ਦੀ, ਉਹਦੇ 'ਚ ਰੂਹਾਨੀਅਤ ਜਿਹੜੀ ਹੈ ਉਹ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਦੀ ਜਿਹੜੀ ਹੈ ਉਹ ਸਮੇਂ-ਸਮੇਂ ਦੇ ਨਾਲ ਡਲਕਾਂ ਮਾਰਦੀ ਹੈ, ਮਹਿਕਦੀ ਹੈ।
ਆਪ ਝਲਕਾਰੇ ਮਾਰਦੀ ਹੈ। ਬਿਲਕੁਲ।
ਅਤੇ ਉਹ ਉਹ ਮਹਿਕ ਜਿਹੜੀ ਹੈ ਉਹ ਕਦੇ ਜਾਂਦੀ ਨਹੀਂ ਹੈ। ਉਹ ਗੱਲ ਵੱਖਰੀ ਹੈ ਕਿ ਦੁਨੀਆ ਨੂੰ ਆਪਣੇ ਆਪਣੇ ਚਮਕ ਦਮਕ ਰੰਗ ਤਮਾਸ਼ਿਆਂ ਦੇ ਵਿੱਚ ਜਾਂ ਆਪਾਂ ਆਮ ਤੌਰ 'ਤੇ ਮਾਹੌਲ ਜਿਹੜੇ ਨੇ ਬਦਲ ਜਾਂਦੇ ਨੇ ਸਰਕਾਰਾਂ ਦੇ ਤੌਰ 'ਤੇ, ਅਤੇ ਕਈ ਵਾਰ ਉਹ ਆਪਾਂ ਨੂੰ ਮੱਧਮ ਦਿਖਾਈ ਦਿੰਦੀ ਹੈ।
ਪਰੰਤੂ ਜਿਹੜੀ ਜੜ ਹੈ ਉਹ ਗੁਰਮਤਿ ਦੇ ਸਿਧਾਂਤ ਦੀ ਰੂਹਾਨੀਅਤ ਭਰਪੂਰ ਹੈ।
ਗੁਰਮਤਿ ਦੇ ਸਿਧਾਂਤ ਦੇ ਅਨੁਸਾਰ ਹੈ ਜੀ।
ਬਿਲਕੁਲ। ਹਰਦੀਪ ਭਾਜੀ, ਤੁਸੀਂ ਲੰਬੇ ਸਮੇਂ ਤੋਂ ਸਕੂਲਾਂ ਦੇ ਵਿੱਚ ਵਿਚਰਦੇ ਹੋ, ਕਾਲਜਾਂ ਸੈਮੀਨਾਰਾਂ ਦੇ ਵਿੱਚ ਜਾਂਦੇ ਹੋ, ਉੱਥੇ ਇਸ ਵਿਸ਼ੇ ਨੂੰ ਕਿਵੇਂ ਪਕੜ ਵਿੱਚ ਆਉਂਦਾ? ਕਿਉਂਕਿ ਜਦੋਂ ਅਸੀਂ ਸਿੱਖ ਸਾਹਿਤ ਵੱਲ ਵੇਖਦੇ ਹਾਂ ਜਾਂ ਵਿਦਵਾਨਾਂ ਵੱਲੋਂ ਜਿਹੜੀਆਂ ਕਲਮਾਂ ਚਲਾਈਆਂ ਜਾਂਦੀਆਂ ਨੇ, ਕੀ ਇਸ ਵਿਸ਼ੇ ਤੇ ਇਨਸਾਫ ਹੋ ਸਕਿਆ? ਕੀ ਇਸ ਪੰਕਤੀ ਨੂੰ, ਇਸ ਕੋਟੇਸ਼ਨ ਨੂੰ ਕੇਵਲ ਪੜ੍ਹਨ ਤੱਕ ਸੀਮਤ ਆ ਸੈਮੀਨਾਰਾਂ 'ਚ?
ਨਹੀਂ, ਦੇਖੋ ਜੀ, ਇਹ ਸੈਮੀਨਾਰਾਂ 'ਤੇ ਪੜ੍ਹਿਆ ਜਾਣਾ ਸਾਡਾ ਇੱਕ ਅਲੱਗ ਗੱਲ ਆ, ਪਰ ਮੈਨੂੰ ਲੱਗਦਾ ਕਿ ਫੀਲਡ ਵਿੱਚ ਇਸ ਵਿਸ਼ੇ 'ਤੇ ਇਨਸਾਫ ਹੋਇਆ। ਅਸੀਂ ਸਟੇਜਾਂ 'ਤੇ ਇਹਦੀ ਗੱਲ ਕਰਦੇ ਹਾਂ ਅਤੇ ਇਨਸਾਫ ਕਰਨ ਵਾਲਾ ਕੋਈ ਹੋਰ ਨਹੀਂ ਆ, ਦਰਅਸਲ ਗੁਰੂ ਸਾਹਿਬ ਨੇ ਆਪ ਇਨਸਾਫ ਕੀਤਾ। ਸਿੱਖ ਫਿਲਾਸਫੀ ਰਾਹੀਂ ਗੁਰੂ ਸਾਹਿਬ ਜੀ ਨੇ ਇਸ ਧਰਤੀ ਦੇ ਲੋਕ ਮਨਾਂ ਵਿੱਚ, ਕਿਉਂਕਿ ਲੋਕ ਮਨ ਬੜਾ ਕੀਮਤੀ ਸਰਮਾਇਆ ਹੁੰਦਾ ਲੋਕ ਪਰੰਪਰਾਵਾਂ ਦਾ, ਰੀਤੀ ਰਿਵਾਜ਼ਾਂ ਦਾ, ਇੱਕ ਇਹਦਾ ਆਪਣਾ ਇੱਕ ਤੱਥ ਦੇ ਰੂਪ 'ਚ ਲੋਕ ਮਨ ਨੂੰ ਦੇਖਿਆ ਜਾਂਦਾ। ਲੋਕ ਮਨ ਦੇ ਵਿੱਚ ਗੁਰਮਤਿ ਦੇ ਸਿਧਾਂਤ ਰਾਹੀਂ ਉਹ ਬੀਜ ਬੀਜੇ ਜਿਨ੍ਹਾਂ ਨੇ ਇਸ ਧਰਤੀ ਦੀ ਸਦੀਆਂ ਪੁਰਾਣੀ ਤਕਦੀਰ ਨੂੰ ਬਦਲ ਕੇ ਰੱਖ ਦਿੱਤਾ, ਔਰ ਉਹ ਇੱਦਾਂ ਦੇ ਬੀਜ ਬੀਜੇ ਕਿ ਸਦੀਆਂ ਤੱਕ ਤਕਦੀਰ ਨੂੰ ਬਦਲ ਕੇ ਰੱਖਤਾ, ਸਦੀਆਂ ਤੋਂ ਸਦੀਆਂ ਤੱਕ।
ਬਦਲ ਕੇ ਰੱਖ ਦੋ। ਬਹੁਤ ਖੂਬ ਜੀ।
ਔਰ ਉਹਦੀ ਜਿਹੜੀ ਤਸਵੀਰ ਆ ਵਿਵਹਾਰਕ ਪੱਧਰ 'ਤੇ ਪ੍ਰੈਕਟੀਕਲ ਰੂਪ, ਉਹ ਸਾਨੂੰ ਥਾਂ ਥਾਂ ਦੇਖਣ ਨੂੰ ਮਿਲਦੀ। ਬੜੇ ਸਾਰੇ ਆਸਪੈਕਟ ਪੰਜਾਬੀਅਤ ਦੇ, ਪੰਜਾਬੀ ਸੁਭਾਅ ਦੇ, ਪੰਜਾਬੀ ਰਹਿਣ ਸਹਿਣ ਦੇ, ਜਿਨ੍ਹਾਂ ਉੱਪਰ ਗੱਲ ਕੀਤੀ ਜਾ ਸਕਦੀ ਹੈ ਔਰ ਸਟੇਜਾਂ ਉੱਪਰ ਇਹਨਾਂ ਬਾਰੇ ਗੱਲ ਹੁੰਦੀ ਆ। ਜਦੋਂ ਗੱਲ ਹੁੰਦੀ ਵਧੇਰੇ ਕਰਕੇ ਪ੍ਰੈਕਟੀਕਲ ਰੂਪ 'ਚ ਹੁੰਦੀ ਆ। ਪਰ ਮੈਨੂੰ ਲੱਗਦਾ ਸਾਡੇ ਕੋਲ ਬਹੁਤ ਸਾਰੀਆਂ ਐਸੀਆਂ ਭਵਿੱਖ ਦੀਆਂ ਯੋਜਨਾਵਾਂ ਵੀ ਹੋਣੀਆਂ ਚਾਹੀਦੀਆਂ ਜਿਹਦੇ ਨਾਲ ਇਹ ਪੱਖ ਹੋਰ ਵੀ ਉੱਘੜ ਕੇ ਸਾਹਮਣੇ ਆਵੇ। ਇਸ ਲਈ ਇਸ ਪਾਸੇ ਨੂੰ ਸਾਨੂੰ ਜ਼ਰੂਰ ਯਤਨ ਕਰਨੇ ਚਾਹੀਦੇ ਨੇ।
ਤੁਸੀਂ ਇੱਥੇ ਯੋਜਨਾਵਾਂ ਦੀ ਗੱਲ ਕੀਤੀ ਹੈ, ਤੁਸੀਂ ਇੱਕ ਅਕੈਡਮਿਕ ਫੀਲਡ ਨਾਲ ਜੁੜੇ ਪਏ ਹੋ, ਕਾਲਜਾਂ ਦੇ ਵਿੱਚ, ਸਕੂਲਾਂ 'ਚ ਇੱਕ ਨਹੀਂ ਅਨੇਕਾਂ ਵਿਦਿਆਰਥੀ ਤੁਹਾਡੇ ਰੂਬਰੂ ਹੁੰਦੇ ਨੇ, ਤੁਸੀਂ ਉਹਨਾਂ ਦੇ ਰੂਬਰੂ ਹੁੰਦੇ ਹੋ, ਆਦਾਨ ਪ੍ਰਦਾਨ ਕੀਤਾ ਜਾਂਦਾ ਹੈ ਵਿੱਦਿਆ ਦਾ। ਤੁਸੀਂ ਸੰਗਤ 'ਚ ਵਿਚਰਦੇ ਹੋ ਬਲੇਰ ਸਾਹਿਬ, ਜਿਵੇਂ ਇਹਨਾਂ ਨੇ ਲੋਕ ਮਨਾਂ ਦੀ ਗੱਲ ਕੀਤੀ ਸੀ, ਲੋਕ ਪੱਖੀ ਵਿਚਾਰਧਾਰਾ ਦੀ ਗੱਲ ਕੀਤੀ ਸੀਗੀ, ਗੁਰਮਤਿ ਦੇ ਨਜ਼ਰੀਏ ਤੋਂ ਜੇਕਰ ਵੇਖਿਆ ਜਾਵੇ, ਮੈਂ ਸਮੁੱਚੇ ਪੰਜਾਬ ਦੀ ਗੱਲ ਨਾ ਕਰਾਂ, ਮੈਂ ਪੂਰੇ ਵਿਸ਼ਵ ਦੀ ਗੱਲ ਕਰਾਂ, ਪੂਰੇ ਵਿਸ਼ਵ ਦੇ ਨਜ਼ਰੀਏ ਤੋਂ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਕਿੱਥੇ ਸਟੈਂਡ ਕਰਦਾ ਹੈ?
ਜਿਵੇਂ ਇਹ ਸ਼ਬਦ ਜਿਹੜਾ ਆਪਾਂ ਨੇ ਅੱਜ ਦਾ ਆਧਾਰ ਬਣਾਇਆ ਹੈ, ਇਹ ਪ੍ਰੋਫੈਸਰ ਪੂਰਨ ਸਿੰਘ ਦਾ ਮੇਰਾ ਖਿਆਲ ਉਹਨਾਂ ਦੀ ਲਿਖਤ ਦੇ ਵਿੱਚੋਂ ਆਉਂਦਾ ਹੈ ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ।
ਜੀ।
ਹੁਣ ਪੰਜਾਬ ਦੀ ਜਿਹੜੀ ਜਿਹੜੀ ਸਰਜ਼ਮੀਨ ਹੈ, ਉਹਦੇ 'ਚ ਆਪਾਂ ਜਿਵੇਂ ਪਹਿਲਾਂ ਰੂਹਾਨੀਅਤ ਦੀ ਗੱਲ ਕੀਤੀ ਹੈ, ਇਹ ਸੁਭਾਅ ਜਿਹੜਾ ਸਾਡਾ ਸੁਭਾਅ ਦੇ ਵਿੱਚ ਗੁਰਮਤਿ ਦੀ ਪਿਉਂਦ ਚਾੜੀ ਹੈ ਅਤੇ ਪੰਜਾਬੀ ਦੁਨੀਆ ਭਰ 'ਚ ਜਿੱਥੇ ਵੀ ਚਲੇ ਜਾਣ, ਉਹਨਾਂ ਦਾ ਜਿਹੜਾ ਅਣਖੀਲਾ ਸੁਭਾਅ ਹੈ, ਅਣਖ ਗੈਰਤ ਪੰਜਾਬੀਆਂ ਨਾਲ ਦੀ ਕਿਤੇ ਨਹੀਂ ਮਿਲਦੀ। ਇਹਦੀ ਇੱਕ ਮੈਂ ਪ੍ਰਤੱਖ ਤੁਹਾਨੂੰ ਇਤਿਹਾਸ ਦੇ ਪੰਨਿਆਂ ਤੋਂ ਉਦਾਹਰਨ ਵੀ ਦੇ ਦਿੰਦਾ ਕਿ ਜਦੋਂ ਜਲਿਆਂ ਵਾਲੇ ਬਾਗ ਦੇ ਬਾਗ ਦੇ ਵਿੱਚ ਉਹ ਜਨਰਲ ਡਾਇਰ ਨੇ ਗੋਲੀਕਾਂਡ ਜਿਹੜਾ ਕੀਤਾ ਸੀ ਅੰਗਰੇਜ਼ ਸਰਕਾਰ ਦੇ ਸਮੇਂ, ਅਤੇ ਬਾਕੀ ਵੀ ਹੋਰ ਕਿੰਨੀਆਂ ਕੌਮਾਂ ਦੇ ਕਮਿਊਨਿਟੀਜ਼ ਦੇ ਬੰਦੇ ਸੀ ਜਿਹੜੇ ਉੱਥੇ ਮਰੇ ਸੀ, ਪਰ ਸਿਰਫ ਇੱਕ ਸਿੱਖਾਂ ਦੀ ਗੱਲ ਜਦੋਂ ਆਉਂਦੀ ਹੈ, ਪੰਜਾਬੀਆਂ ਦੀ ਗੱਲ ਆਉਂਦੀ ਹੈ, ਅਤੇ ਇੱਕ ਸਰਦਾਰ ਊਧਮ ਸਿੰਘ ਸੀ ਜਿਨ੍ਹਾਂ ਨੇ ਉੱਥੇ ਡੁੱਲੇ ਖੂਨ ਨੂੰ ਵੇਖ ਕੇ ਪ੍ਰਣ ਕੀਤਾ ਕਿ ਮੈਂ ਇਹਦੇ ਨਾਲ ਇਨਸਾਫ ਕਰਾਂਗਾ, ਅਤੇ ਉਹ ਵੀਹ ਸਾਲ ਦਾ ਲਗਭਗ ਸਮਾਂ ਲੱਗ ਗਿਆ ਅਤੇ ਸੱਤ ਸਮੁੰਦਰੋਂ ਪਾਰ ਜਾ ਕੇ ਉਹਨਾਂ ਨੇ ਜਿਹੜਾ ਵਾ ਉਹ ਉਹਦਾ ਉਹਨੂੰ ਇਨਸਾਫ ਕੀਤਾ।
ਬਦਲਾ ਪੂਰਾ, ਬਿਲਕੁਲ।
ਆਪਾਂ ਕਹਾਂਗੇ ਕਿ ਚਲੋ ਜੋ ਵੀ ਸ਼ਬਦ ਵਰਤਿਆ ਜਾਂਦਾ ਹੈ। ਮਤਲਬ ਹੁਣ ਇਸੇ ਤਰ੍ਹਾਂ ਜਿਹੜੀ ਤੁਸੀਂ ਜਿਹੜਾ ਸਵਾਲ ਕੀਤਾ ਹੈ, ਦੁਨੀਆ ਭਰ ਦੇ ਵਿੱਚ ਜਿਹੜੀ ਪੰਜਾਬ ਦੀ ਪਛਾਣ ਹੈ ਉਹ ਕਿਰਤ ਦੇ ਪੱਖ ਤੋਂ ਬੜੀ ਮਹਾਨ ਹੈ ਕਿ ਪੰਜਾਬੀ ਭਾਵੇਂ ਯੂਪੀ 'ਚ ਗਏ, ਭਾਵੇਂ ਐਮਪੀ 'ਚ ਗਏ, ਭਾਵੇਂ ਉਹ ਅਮਰੀਕਾ ਗਏ, ਕੈਨੇਡਾ ਗਏ, ਜਿਹੜੀ ਪੰਜਾਬੀਆਂ ਦਾ ਇੱਕ ਖਾਸੀਅਤ ਹੈ ਨਾ ਕਿਰਤ ਕਰਨ ਵਾਲਾ ਸੁਭਾਅ, ਇਹ ਸਾਡੇ ਗੁਰੂ ਸਾਹਿਬਾਂ ਨੇ ਪਿਉਂਦ ਚਾੜੀ।
ਵਿਦੇਸ਼ ਦੀ ਕਿਸੇ ਧਰਤੀ ਤੇ
ਜਿਵੇਂ ਆਪਾਂ ਗੁਰੂ ਨਾਨਕ ਸਾਹਿਬ ਪਿਤਾ ਜੀ ਨੂੰ ਸਰਵਣ ਕਰਦੇ ਹਾਂ ਅਤੇ ਮਹਾਰਾਜ ਕਹਿੰਦੇ ਨੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ।
ਨਾਨਕ ਰਾਹ ਪਛਾਣੈ ਸੇ
ਅਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਨੇ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਜਾਂ ਮੁਰਦਾਰ ਨਾ ਖਾਏ।
ਕਿ ਸਾਡੇ ਪੰਜਾਬ ਦੇ ਵਿੱਚ ਅੱਜ ਵੀ ਇਹ ਗੱਲ ਚੱਲਦੀ ਹੈ ਕਿ ਜੇ ਕਿਸੇ ਨੂੰ ਆਪਾਂ ਮਤਲਬ ਕੋਈ ਮੰਗਦਾ ਹੈ ਨਾ, ਮੰਗਤਾ ਹੈ, ਤੇ ਉਹਨੂੰ ਨਫ਼ਰਤ ਕੀਤੀ ਜਾਂਦੀ ਹੈ। ਪੰਜਾਬੀਆਂ ਦੇ ਵਿੱਚ ਇਹ ਬੜੀ ਤਗੜੀ ਖਾਸੀਅਤ ਹੈ ਕਿ ਮੰਗ ਕੇ ਨਹੀਂ ਖਾਂਦੇ ਕਿਸੇ ਨੂੰ। ਆਪਾਂ ਗਾਲ, ਇਹ ਗਾਲ ਦੇ ਸਮਾਨ ਮੰਨਿਆ ਜਾਂਦਾ ਮੰਗਤਾ ਕਿਸੇ ਨੂੰ ਕਹਿ ਦਈਏ ਅੱਜ ਵੀ ਪੰਜਾਬ ਦੇ ਵਿੱਚ ਖਾਸ ਕਰਕੇ।
ਜੀ,
ਪਰ ਇਹ ਇਹ ਜਿਹੜਾ ਸੁਭਾਅ ਸੀ ਜਾਂ ਇਹ ਜਿਹੜੀ ਪਛਾਣ ਸੀ, ਉਹ ਅੱਜ ਵੀ ਤੁਸੀਂ ਦੇਖੋ ਭਾਵੇਂ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਹੈ, ਉੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਵੀ ਇਹ ਗੱਲ ਚੰਗੀ ਲੱਗੀ ਹੈ ਕਿ ਪੰਜਾਬੀਆਂ ਨਾਲ ਦਾ, ਸਿੱਖਾਂ ਨਾਲ ਦਾ ਮਿਹਨਤੀ ਬੰਦਾ ਹੋਰ ਕੋਈ ਨਹੀਂ।
ਮਿਹਨਤ ਨਹੀਂ। ਇਹ ਤੁਹਾਡੀ ਉਹੀ ਉਸ ਸੱਭਿਆਚਾਰ ਦੀ ਗੱਲ ਤੁਸੀਂ ਕਿ ਤੁਸੀਂ ਵਿਲੱਖਣਤਾ ਦੀ ਗੱਲ ਕੀਤੀ, ਜਿਸ ਵਿਲੱਖਣਤਾ ਨੇ ਅੱਜ ਪੂਰੇ ਵਿਸ਼ਵ ਦੇ ਵਿੱਚ ਪੰਜਾਬੀਅਤ ਦੇ ਝੰਡੇ ਨੂੰ ਬੁਲੰਦ ਕੀਤਾ ਹੈ, Sikh ਸਾਈਕੀ ਨੂੰ ਬੁਲੰਦ ਕੀਤਾ ਹੈ। ਜੇਕਰ ਮੈਂ ਥੋੜ੍ਹਾ ਜਿਹਾ ਪੱਖ ਹੋਰ ਡੂੰਘਾਈ 'ਚ ਵਾਚਣ ਦੀ ਕੋਸ਼ਿਸ਼ ਕਰਾਂ, ਇਹ ਸ਼ਬਦ ਤੋਂ ਬਾਅਦ ਜਿਹੜਾ ਸਾਡਾ Sikh ਸਾਹਿਤ ਸੀਗਾ ਉਹ ਕਿਸ ਰੂਪ ਦੇ ਵਿੱਚ ਸਾਡੇ ਸਾਹਮਣੇ ਆਇਆ? ਕਿਉਂਕਿ ਕਿਹਾ ਜਾਂਦਾ ਹੈ ਕਿ ਕਿਸੇ ਕੌਮ ਦੀ ਜੜ੍ਹ ਹੁੰਦੀ ਹੈ Sikh ਸਾਹਿਤ। ਇੱਕ ਸਾਹਿਤਕਾਰ ਵੱਲੋਂ ਆਪਣੀ ਭੂਮਿਕਾ ਨੂੰ ਕਲਮਬੰਦ ਕਰਕੇ ਆਪਣੇ ਸਿਧਾਂਤਾਂ ਨੂੰ ਪੇਸ਼ਕਾਰੀ ਰੂਪ ਵਿੱਚ ਜੁਗਾਂ ਜੁਗੰਤਾਂ ਤੱਕ ਜੀਵਤ ਰਹਿਣਾ, ਇੱਕ ਸਾਡੇ ਜਿਹੜੇ ਬੋਲ ਨੇ ਤੁਸੀਂ ਬੋਲਦੇ ਹੋ, ਇੱਕ ਕਲਮ ਰਾਹੀਂ ਉਚਾਰੇ ਗਏ ਸ਼ਬਦ ਨੇ। Sikh ਸਾਹਿਤ ਵਿੱਚ ਸ਼ਬਦ ਦੀ ਕੀ ਭੂਮਿਕਾ ਹੈ?
Sikh ਸਾਹਿਤ ਦੇ ਵਿੱਚ ਸ਼ਬਦ ਦੀ ਭੂਮਿਕਾ ਤੁਸੀਂ ਦੇਖੋ, ਅੱਜ ਮੇਰੇ ਖਿਆਲ ਹੈ ਕਿ ਸਭ ਤੋਂ ਵੱਧ ਜੇ ਸਰਚ ਵੱਜ ਰਹੀ ਹੈ ਨਾ, ਉਹ ਭਾਵੇਂ ਸਿੰਗਰ ਨੇ, ਕਲਾਕਾਰ ਨੇ ਜਾਂ ਕੋਈ ਵੀ ਆਪਾਂ ਦੇਖ ਲਈਏ ਸਰਕਾਰਾਂ ਦੇ ਪੱਖ ਤੋਂ ਨੇ, ਉਹ ਸਰਦਾਰ ਹਰੀ ਸਿੰਘ ਨਲੂਏ 'ਤੇ ਵੱਜ ਰਹੀ ਹੈ ਸਰਚ।
ਕਿਉਂਕਿ ਸਾਡਾ ਸਾਹਿਤ Gurbani ਦੇ ਵਿੱਚੋਂ ਉਹਨਾਂ ਨੇ ਸੇਧ ਲੈ ਕੇ ਆਪਣਾ ਜੀਵਨ ਜਿਹੜਾ ਉਹਨੂੰ ਇਸ ਵਿਲੱਖਣਤਾ ਦੇ ਨਾਲ ਆਪਣਾ ਜੀਵਨ ਜਿਹੜਾ ਉਹ ਮਾਰਸ਼ਲ ਤਰੀਕੇ ਦੇ ਨਾਲ ਜਾਂ ਦ੍ਰਿੜਤਾ ਨਾਲ, ਹਿੰਮਤ ਨਾਲ, ਦਲੇਰੀ ਨਾਲ, ਕਿ ਇੱਕ ਔਖੇ ਤੋਂ ਔਖੀਆਂ ਮੁਹਿੰਮਾਂ ਦੇ ਨਾਲ ਵੀ ਉਹ ਛਾਤੀ ਤਾਣ ਕੇ ਜਿਹੜਾ ਅਸੀਂ ਉਹ ਮੁਸੀਬਤਾਂ ਦੇ ਅੱਗੇ ਟਕਰਾਉਂਦੇ ਰਹੇ।
ਉਹ ਸਫਲ ਕਰਨਾ। ਮੈਂ Sikh ਸਾਹਿਤ ਦੀ ਗੱਲ ਤਾਂ ਕਰ ਰਿਹਾ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਜਿਹੜੀ ਸਿੱਖੀ ਦੀ ਆਰੰਭਤਾ ਹੋਈ ਸੀਗੀ, ਸਾਨੂੰ ਇੱਕ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਲਿਖਤੀ ਸੰਵਿਧਾਨ ਮਿਲਿਆ ਸੀਗਾ।
ਹਾਂਜੀ,
ਲਿਖਤੀ ਸੰਵਿਧਾਨ ਤੋਂ ਬਾਅਦ Sikh ਸਾਹਿਤ ਸਾਡੇ ਸਾਹਮਣੇ ਆਇਆ, ਜਿਹੜਾ ਕਿ ਸਿੰਘ ਸਭਾ ਮੂਵਮੈਂਟ ਦੇ ਵਿੱਚ ਉਜਾਗਰ ਹੋ ਕੇ ਪ੍ਰਤੱਖ ਰੂਪ ਵਿੱਚ ਸਾਹਮਣੇ ਆ ਗਿਆ, ਜਦੋਂ ਸਿੱਖੀ ਦੇ ਸਿਧਾਂਤਾਂ ਤੋਂ ਖੋਰਾ ਲੱਗ ਰਿਹਾ ਸੀਗਾ। ਹਰਦੀਪ ਸਿੰਘ, ਮੈਂ ਤੁਹਾਡੇ ਤੋਂ ਵੱਲੋਂ ਵੀ ਪੁੱਛਣਾ ਚਾਹਾਂਗਾ, ਤੁਸੀਂ ਤਾਂ ਬਕਾਇਦਾ ਉਸ ਅਕੈਡਮਿਕ ਅਦਾਰੇ ਨਾਲ ਜੁੜੇ ਹੋਣ ਕਰਕੇ ਤੁਹਾਡਾ ਵਡਮੁੱਲਾ ਫਰਜ਼ ਹੀ ਬਣਦਾ, ਅਸੀਂ ਸਾਹਿਤ ਨੂੰ ਕਿਵੇਂ ਅੱਜ ਦਾ ਹਾਣੀ ਬਣਾਈਏ, ਖਾਸ ਕਰਕੇ ਜੇਕਰ ਮੈਂ ਸ਼ਬਦ ਦੇ ਦਾਇਰੇ 'ਚ ਰਹਿ ਕੇ Sikh ਸਾਹਿਤ ਦੀ ਗੱਲ ਕਰਾਂ?
ਦੇਖੋ ਜੀ, ਜਿੱਦਾਂ ਤੁਸੀਂ ਕਿਹਾ ਤੇ ਗੱਲ ਇਹ ਆ ਕਿ ਸਾਹਿਤ ਜਿਹੜਾ ਕਿਸੇ ਵੀ ਸਮਾਜ ਦੀ ਫਿਲਾਸਫੀ ਦਾ ਰੀੜ੍ਹ ਦੀ ਹੱਡੀ ਹੁੰਦਾ, ਠੀਕ ਹੈ ਜੀ, ਉਹ ਹੱਬ ਦਾ ਕੰਮ ਕਰਦਾ।
ਰੀੜ੍ਹ ਦੀ ਹੱਡੀ
ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਨੂੰ ਐਡਾ ਤਗੜਾ ਖਜ਼ਾਨਾ ਤੇ ਐਡਾ ਤਗੜਾ ਕੇਂਦਰੀ ਧੁਰਾ ਮਿਲਿਆ ਕਿ ਸਾਡੀਆਂ ਪੀੜ੍ਹੀਆਂ ਪੀੜ੍ਹੀਆਂ ਲਗਾਤਾਰ ਉਸ ਕੇਂਦਰੀ ਧੁਰੇ ਦੇ ਦੁਆਲੇ ਜਿੰਨਾ ਮਰਜ਼ੀ ਘੁੰਮੀ ਜਾਣ, ਸਾਹਿਤ ਦਾ ਖਜ਼ਾਨਾ ਹੋਰ ਫੁੱਟਦਾ ਹੋਰ ਫੁੱਟਦਾ Sikh ਸਾਹਿਤ ਦੇ ਰੂਪ 'ਚ ਨਿਕਲਦਾ ਹੀ ਆਏਗਾ।
ਨਿਕਲਦਾ। ਬਿਲਕੁਲ
ਜਦੋਂ ਅੱਜ ਦੇ ਸਮੇਂ 'ਚ ਆਪਾਂ ਮਹਿਸੂਸ ਕਰਦੇ ਹਾਂ ਤੇ ਦਰਅਸਲ ਸਾਨੂੰ ਉਹੋ ਹੀ ਦ੍ਰਿਸ਼ਟੀਕੋਣ ਤੇ ਉਸੇ ਦ੍ਰਿਸ਼ਟੀਕੋਣ ਨਾਲ ਦੇਖਣ ਦੀ ਤਬੀਅਤ ਪੈਦਾ ਕਰਨੀ ਪਏਗੀ ਜਿਹੜਾ ਸਤਿਗੁਰੂ ਜੀ ਨੇ ਦਿੱਤਾ ਤੇ ਉਹਦੇ ਰਾਹੀਂ ਦੇਖਿਆ ਵੀ। ਜਿੱਦਾਂ ਵੀਰ ਜੀ ਨੇ ਹੁਣੇ ਗੱਲ ਕੀਤੀ, ਤੁਸੀਂ ਵਿਸ਼ਵ ਦ੍ਰਿਸ਼ਟੀਕੋਣ ਦੀ ਗੱਲ ਕੀਤੀ। ਅੱਜ ਦੋ ਜਗ੍ਹਾ ਸੰਸਾਰ ਬਲਦੀ ਤੇ ਪਿਆ, ਇੱਕ ਇਜ਼ਰਾਈਲ ਤੇ ਹਮਾਸ ਵਾਲੀ ਲੜਾਈ ਤੇ ਦੂਸਰਾ ਯੂਕਰੇਨ ਤੇ ਰੂਸ ਦੀ ਲੜਾਈ, ਜਿੱਥੇ ਜਾ ਕੇ ਬੰਦਾ ਉਹ ਹੱਕ ਪਰਾਏ ਤੇ ਹੀ ਨਿਗਾਹ ਰੱਖ ਕੇ ਬੈਠਾ ਕਿ ਮੈਨੂੰ ਉਹ ਵੀ ਮਿਲ ਜੇ, ਮੈਨੂੰ ਉਹ ਵੀ ਮਿਲ ਜੇ।
ਬਿਲਕੁਲ
ਆਪਣੇ 'ਚ ਸਬਰ ਸੰਤੋਖ ਆਪਣੇ ਮਿਲੇ ਤੇ ਹੈ ਨਹੀਂ। ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਬਖਸ਼ੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਇਹ ਸਾਰਾ ਕੁਝ ਦੇਖਾਂਗੇ ਨਾ, ਤੇ ਫਿਰ ਸਾਨੂੰ ਪਤਾ ਲੱਗੂਗਾ ਵੀ ਅਸੀਂ ਜ਼ਿੰਦਗੀ ਨੂੰ ਜਿਉਣਾ ਕਿੱਦਾਂ। ਤੇ ਜਿਉਂਦਿਆਂ ਜਿਉਂਦਿਆਂ ਅਸੀਂ ਆਪਣੇ ਆਪ ਨੂੰ Sikh ਸਾਹਿਤ ਨਾਲ ਜਦੋਂ ਜੋੜਾਂਗੇ ਤੇ ਜਦੋਂ ਗੁਰੂ ਕਿਰਪਾ ਨਾਲ ਅੰਦਰੋਂ ਜਿਹੜੀ ਭਾਵਨਾ ਚੋਂ ਨਿਕਲੀਆਂ ਹੋਈਆਂ ਲਿਖਤਾਂ ਨਾ, ਜਿਵੇਂ ਭਾਈ ਵੀਰ ਸਿੰਘ ਹੁਣਾਂ ਦੀਆਂ ਲਿਖਤਾਂ ਫੁੱਟੀਆਂ ਜਾਂ ਪ੍ਰੋਫੈਸਰ ਪੂਰਨ ਸਿੰਘ ਹੁਣਾਂ ਨੇ ਦੇਖਿਆ ਵੀ ਪੰਜਾਬ ਹਿੰਦੂ ਮੁਸਲਮਾਨ ਵਾਲੀ ਗੱਲ ਹੀ ਕੋਈ ਨਹੀਂ। ਜੋ ਅੱਜ ਪੰਜਾਬ ਦੇ ਹਰ ਬਾਸ਼ਿੰਦੇ ਧਰਮ ਦੀ ਵਲਗਣ ਤੋਂ ਬਿਨਾਂ ਦੇ ਮਨ ਵਿੱਚ ਆ, ਜੋ ਉਹਦੀ ਸੋਚ ਵਿੱਚ ਆ, ਉਹਦੇ ਵਿਵਹਾਰ ਵਿੱਚ ਆ, ਉਹ ਗੁਰਾਂ ਕਰਕੇ ਆ।
ਜੀ, ਕਿਆ ਬਾਤ,
ਕਿਉਂਕਿ ਇੱਥੇ ਹੀ ਇੱਕ ਬੰਨੇ ਕੱਟੜ ਵਿਰੋਧ ਮੰਨਿਆ ਜਾਂਦਾ ਇਸਲਾਮਿਕ ਫਿਲਾਸਫੀ ਦੇ ਪੈਰੋਕਾਰਾਂ ਨਾਲ, ਹੈ ਨਾ, ਦੂਜੇ ਬੰਨੇ ਏਡੀ ਤਗੜੀ ਵਿਚਾਰਧਾਰਾ ਵੀ ਅੱਜ ਸਾਡਾ ਕੇਂਦਰੀ ਸਥਾਨ ਤੇ ਉਹਨਾਂ ਦੀ ਨੀਂਹ ਸਾਈਂ ਮੀਆਂ ਮੀਰ ਜੀ ਕੋਲੋਂ ਰਖਾਈ ਗਈ।
ਬਿਲਕੁਲ ਸਹੀ ਹੈ, ਕਿਆ ਬਾਤ ਹੈ, ਬਹੁਤ
ਉੱਚ ਦੇ ਪੀਰ ਦੀ ਸੇਵਾ ਉਹ ਖੱਟ ਗਏ ਜਿਨ੍ਹਾਂ ਨੇ ਇੱਕ ਬੰਨੇ ਕਲੰਕ ਵੀ ਖੱਟਿਆ ਉਸ ਭਾਈਚਾਰੇ ਦੇ ਲੋਕਾਂ ਨੇ, ਹੈ ਨਾ। ਮਲੇਰਕੋਟਲੇ ਦੇ ਵਿੱਚੋਂ ਹਾ ਦਾ ਨਾਅਰਾ ਵੀ ਫੁੱਟਿਆ, ਜਿਹਨੂੰ ਅਸੀਂ ਅੱਜ ਤੱਕ ਆਪਣੀ ਹਿੱਕ ਨਾਲ ਲਾ ਕੇ ਤੇ ਆਪਣੇ ਤਾਨ ਤੇ ਆਪਣੀ ਹਿੱਕ ਤੇ ਝੱਲ ਕੇ ਵੀ ਉਸ ਨਾਅਰੇ ਨੂੰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਿਹੜਾ ਪੂਰਾ ਮਾਣ ਤਾਣ ਦਿੱਤਾ, ਉਹਨੂੰ ਪੂਰਿਆਂ ਕੀਤਾ। ਸੋ ਜਿਵੇਂ ਉਹਨਾਂ ਨੇ ਉਸ ਵਕਤ ਭਾਵਨਾ ਦੇਖੀ ਕਿ ਪੰਜਾਬ ਧਰਮਾਂ ਦੀ ਵਲਗਣ ਤੇ ਉਹਦੀਆਂ ਬੰਦਸ਼ਾਂ 'ਚ ਨਹੀਂ ਆ, ਪੰਜਾਬ ਗੁਰਾਂ ਦੇ ਦਿੱਤੇ ਹੋਏ ਬੀਜ ਨਾਲ ਆ। ਜਦੋਂ ਇੱਦਾਂ ਦੀ ਗੱਲ ਸਾਡੇ ਸਾਹਿਤਕਾਰਾਂ ਦੇ ਅੰਦਰੋਂ ਰੂਹ ਤੋਂ ਰੂਹ ਦੀ ਖੁਸ਼ੀ ਨਾਲ ਫੁੱਟੂਗੀ ਨਾ, ਤੇ ਉਸ ਹਾਂਜੀ ਬਿਲਕੁਲ ਨਤੀਜੇ।
ਸ਼ਾਇਦ ਨਤੀਜੇ ਕੁਝ ਹੋਰ ਹੋਣਗੇ।
ਔਰ ਮੈਨੂੰ ਇਹ ਲੱਗਦਾ ਕਿ ਇਸ ਵਿਸ਼ੇ 'ਤੇ ਜਿੱਦਾਂ ਤੁਸੀਂ ਹੁਣ ਸਾਨੂੰ ਵਿਸ਼ਾ ਕਿਹਾ ਕਿ ਆਪਾਂ ਇੱਥੇ ਵਿਚਾਰ ਕਰਨੀ, ਮੈਨੂੰ ਲੱਗਦਾ ਕਿ ਸਾਨੂੰ ਇਸ ਤੋਂ ਅੱਗੇ ਵਧਣਾ ਚਾਹੀਦਾ। ਪੰਜਾਬ ਜਿਉਂਦਾ ਗੁਰਾਂ ਦੇ ਨਾਂ 'ਤੇ, ਸਾਨੂੰ ਅੱਜ ਉਸ ਲੈਵਲ ਵੱਲ ਵਧਣਾ ਚਾਹੀਦਾ ਅਤੇ ਇਸ ਤਰੀਕੇ ਨਾਲ ਵਧਣਾ ਚਾਹੀਦਾ ਕਿ ਕੋਈ ਉੱਠੇ ਅਤੇ ਆਖੇ ਸੰਸਾਰ ਜਿਉਂਦਾ ਗੁਰਾਂ ਦੇ ਨਾਂ।
ਕਿਆ ਬਾਤ ਹੈ, ਬਹੁਤ ਖੂਬ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਬੜੀ ਹੈਰਾਨਗੀ ਹੁੰਦੀ ਹੈ ਸਾਡੇ ਅੱਜ ਜ਼ਿਹਨ 'ਚ ਕੁਝ ਇਹੋ ਜਿਹੇ ਵਿਸ਼ੇ ਜਿਹੜੇ ਪਲਪਦੇ ਨੇ, ਕੁਝ ਅਲੋਪ ਵੀ ਹੋ ਚੁੱਕੇ ਨੇ। ਅਸੀਂ ਕਿਉਂ ਨਾ ਹੋਵੇ ਉਹਨਾਂ ਵਿਸ਼ਿਆਂ ਨੂੰ ਅੱਜ ਅਸੀਂ ਆਪਣੇ ਜ਼ਿਹਨ ਦਾ ਹਿੱਸਾ ਬਣਾਈਏ, ਕਿਉਂਕਿ ਆਉਣ ਵਾਲੀਆਂ ਪਨੀਰੀਆਂ ਭਾਵੇਂ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧ ਰੱਖਦੀਆਂ ਨੇ, ਉਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਵੱਲ ਵੇਖਦੀਆਂ ਨੇ ਕਿ ਗੁਰੂ ਪਾਤਸ਼ਾਹ ਦੀ ਇਹ ਇਲਾਹੀ ਸੰਦੇਸ਼ ਕੀ ਕਹਿੰਦਾ ਹੈ। ਬਲੇਰ ਸਾਹਿਬ, ਤੁਸੀਂ ਸੰਗਤ 'ਚ ਵਿਚਰਦੇ ਹੋ, ਮੌਜੂਦਾ ਸਮੇਂ ਜੇਕਰ ਸੰਗਤੀ ਪੱਖ ਵੇਖਿਆ ਜਾਵੇ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਚਾਰ, ਗੁਰ ਇਤਿਹਾਸ ਦੀ ਵਿਚਾਰ ਜਾਂ ਗੁਰਸਿੱਖਾਂ ਦੇ ਜਿਹੜੇ ਕਾਰਨਾਮੇ ਨੇ, ਇਤਿਹਾਸਕ ਤੱਥਾਂ ਨੂੰ ਤੁਸੀਂ ਸੰਗਤ 'ਚ ਬਾਖੂਬੀ ਰੱਖਦੇ ਹੋ, ਕਦੀ ਕੋਈ ਸਵਾਲ, ਕੋਈ ਜ਼ਿਹਨ 'ਚ ਇਹੋ ਜਿਹਾ ਖਿਆਲ ਨਹੀਂ ਆਉਂਦਾ ਵੀ ਜਿਹੜਾ ਸਾਡਾ ਸਾਹਿਤ ਤੱਥ ਸੀਗਾ ਅੱਜ ਅਲੋਪ ਹੁੰਦਾ ਜਾ ਰਿਹਾ, ਉਹ ਪਕੜ ਨਹੀਂ ਬਣ ਪਾ ਰਹੀ ਸਾਡੀ, ਖਾਸ ਕਰਕੇ ਨੌਜਵਾਨ ਪਨੀਰੀ ਦੇ ਵਿੱਚ?
ਉਹਦਾ ਕਾਰਨ ਹੈ ਜੀ, ਜਿਹੜੀਆਂ ਸਾਡੀਆਂ ਸਟੇਜਾਂ ਨੇ, ਉਹਨਾਂ ਸਟੇਜਾਂ ਤੋਂ ਸਹੀ ਜੇ ਸੁਣਾਇਆ ਜਾਵੇ ਤਾਂ Gurbani ਪਹਿਲ, ਤਾਂ ਦੂਸਰੇ ਨੰਬਰ 'ਤੇ ਸਾਡਾ ਜਿਹੜਾ Gurbani ਨੂੰ ਜਿਊਣ ਵਾਲਾ ਸਾਡਾ ਇਤਿਹਾਸ ਸੀ ਉਹਨੂੰ ਸੁਣਾਇਆ ਜਾਣਾ ਚਾਹੀਦਾ।
ਕੀ ਉਹ ਸੁਣਾਇਆ ਨਹੀਂ ਜਾ ਰਿਹਾ?
ਨਹੀਂ ਸੁਣਾਇਆ ਜਾ ਰਿਹਾ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜ਼ਿਆਦਾ ਪੱਖ ਤਾਂ ਤੁਸੀਂ ਦੇਖੋਗੇ ਸਟੇਜਾਂ 'ਤੇ ਜਿਹੜਾ ਉਹ ਪ੍ਰਬੰਧਕਾਂ ਦਾ ਪੱਖ ਲੈ ਲਿਆ ਜਾਂਦਾ ਹੈ ਜਾਂ ਹੋਰ ਹੋਰ ਪਾਸੇ 'ਤੇ ਸਮਾਂ ਲਾ ਦਿੱਤਾ ਜਾਂਦਾ ਹੈ। ਪਰ ਜਿਹੜਾ ਸਾਡਾ ਸਾਹਿਤ ਹੈ ਨਾ, ਇਤਿਹਾਸ ਹੈ, ਉਹਦੇ 'ਚ ਹਰ ਪੱਖ ਮੌਜੂਦ ਹੈ। ਜਿਵੇਂ ਆਪਾਂ Gurbani ਦੇ ਵਿੱਚੋਂ ਪੜ੍ਹਦੇ ਹਾਂ, ਬਾਲ ਜਵਾਨੀ ਵਾਲ ਬਿਰਧ ਫੁਨ ਤੀਨ ਅਵਸਥਾ ਜਾਣ। Gurbani ਨੇ ਤਿੰਨ ਉਮਰਾਂ ਦੀ ਗੱਲ ਕੀਤੀ ਹੈ। ਤੇ ਸਾਡਾ ਇਤਿਹਾਸ ਤੁਸੀਂ ਦੇਖੋਗੇ ਤੇ ਜੇ ਤੁਸੀਂ ਸਵਾਲ ਕੀਤਾ ਬਚਪਨ, ਤੇ ਬਚਪਨ ਵਾਸਤੇ ਵੀ ਇੱਥੇ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਦਾ ਸਾਡੇ ਸਾਹਮਣੇ ਪ੍ਰਤੱਖ ਇਤਿਹਾਸ ਪਿਆ ਹੈ। ਚਾਰ ਸਾਲ ਦੇ ਪੁੱਤਰ ਅਜੈ ਸਿੰਘ ਦਾ, ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ, ਉਹਦੀ ਗੱਲ ਵੀ ਪਈ ਹੈ।
ਬਿਲਕੁਲ,
ਦੋ ਸਾਲ ਦੇ ਦਰਬਾਰਾ ਸਿੰਘ ਦੀ ਗੱਲ ਵੀ ਪਈ ਹੈ, ਜਿਹੜੇ ਨਨਕਾਣਾ ਸਾਹਿਬ ਦੇ ਸ਼ਹੀਦ ਹੋ ਗਏ ਸੀ। ਜੇ ਜਵਾਨੀ ਦੀ ਤੁਸੀਂ ਗੱਲ ਕਰੋਗੇ ਤੇ ਜਵਾਨੀ ਦਾ ਇਤਿਹਾਸ ਵੀ ਸਾਡੇ ਕੋਲ ਕਿੰਨਾ ਮਾਰਸ਼ਲ ਪਿਆ ਹੈ, ਸੁਣਾਇਆ ਜਾ ਸਕਦਾ।
ਮਰਜੀਵੜੇ ਯੋਧਿਆਂ ਦਾ, ਬਿਲਕੁਲ।
ਹੁਣ ਸਟੇਜਾਂ ਦੇ ਨਾਲ ਨਾਲ ਜਿਹੜਾ ਸਾਡੀਆਂ ਸਿੱਖ ਸਟੇਜਾਂ ਨੇ, ਉਹਨਾਂ ਦੇ ਨਾਲ ਨਾਲ ਜਿਹੜੀ ਕੈਂਪ ਨੇ, ਸੈਮੀਨਾਰ ਨੇ, ਜਾਂ ਖਾਸ ਕਰਕੇ ਜਿਹੜਾ ਬੱਚਿਆਂ ਦੇ ਲੈਵਲ ਦਾ, ਜਵਾਨੀ ਦੇ ਲੈਵਲ ਦਾ ਜਿਹੜਾ ਨਾ ਪ੍ਰੋਗਰਾਮਿੰਗ ਉਹ ਨਹੀਂ ਕੀਤੀ ਜਾ ਰਹੀ। ਸਾਹਿਤ ਸਾਡਾ ਤਾਂ ਅਲੋਪ ਹੋ ਰਿਹਾ ਹੈ ਕਿ ਜਿਹੜਾ ਪ੍ਰੋਗਰਾਮ ਹੈ ਉਹ ਇੱਕ ਲੈਵਲ ਦਾ ਦਿੱਤਾ ਜਾ ਰਿਹਾ ਹੈ।
ਹਾਲਾਂਕਿ ਇੱਕ ਮੈਂ ਗੱਲ ਤੁਹਾਨੂੰ ਪੁੱਛਣਾ ਚਾਹਾਂਗਾ, ਵਿਸ਼ੇ ਨਾਲ ਸੰਬੰਧਿਤ ਨਹੀਂਗੀ, ਕਿਸ ਉਮਰ ਦੇ ਵਿੱਚ ਨੌਜਵਾਨਾਂ ਤੱਕ, ਬੱਚਿਆਂ ਤੱਕ ਸਿੱਖ ਸਾਹਿਤ ਦੀ ਆਰੰਭਤਾ ਕਰ ਦੇਣੀ ਚਾਹੀਦੀ ਹੈ?
ਜਦੋਂ ਤੋਂ ਬੱਚਾ ਸੁਰਤ ਸੰਭਾਲਦਾ ਹੈ ਉਦੋਂ ਤੋਂ, ਜਦੋਂ ਤੋਂ ਅਸੀਂ ਬਾਕੀ ਸਾਰੀ ਪੜ੍ਹਾਈ ਜ਼ਰੂਰੀ ਸਮਝਦੇ ਹਾਂ ਕਿ ਬੱਚਾ ਸਕੂਲ ਸ਼ੁਰੂ ਹੋ ਜਾਵੇ, ਬਾਕੀ ਸਾਰੀ ਜਿਹੜੇ ਵਿਸ਼ੇ ਨੇ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰ ਦੇਵੇ, ਉਹਦੇ ਨਾਲ ਹੀ ਜਿਹੜਾ ਇਹ ਪਹਿਲੀ ਡਿਊਟੀ ਤਾਂ ਮਾਂ ਦੀ ਹੈ ਜੀ। ਮਾਪੇ ਜਿਹੜੇ ਮਾਂ ਮਾਂ ਬਾਪ ਨੇ, ਹੁਣ ਵੇਖੋ ਵੀਰ ਜੀ ਸਰ ਸਰਦਾਰ ਹਰਦੀਪ ਸਿੰਘ ਆਪਣੇ ਲਾਗੇ ਬੈਠੇ ਨੇ, ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਨੇ, ਤੇ ਇਹਨਾਂ ਨੂੰ ਪਤਾ ਇਹਨਾਂ ਦਾ ਬੱਚਿਆਂ ਨਾਲ ਜ਼ਿਆਦਾ ਵਾਹ ਹੈ ਕਿ ਆਮ ਕਰਕੇ ਮਾਪਿਆਂ ਦੀ ਜਿਹੜੀ ਨਾ ਸ਼ਿਕਾਇਤ ਹੁੰਦੀ ਆ ਕਿ ਸਕੂਲ ਦੇ ਟੀਚਰ ਕੋਲ ਕਿ ਸਾਡੇ ਬੱਚੇ ਜਿਹੜੇ ਨੇ ਇਹ ਸ਼ਰਾਰਤਾਂ ਕਰਦੇ ਨੇ, ਪੜ੍ਹਦੇ ਨਹੀਂ, ਅਤੇ ਜਿਹੜਾ ਸਿਆਣਾ ਅਧਿਆਪਕ ਹੈ ਉਹਦਾ ਇੱਕ ਸਵਾਲ ਹੁੰਦਾ ਹੈ ਕਿ ਮੇਰੇ ਕੋਲ ਤਾਂ ਛੇ ਘੰਟੇ ਆਏ ਨੇ ਅਤੇ ਬਾਕੀ ਜਿਹੜੇ ਅਠਾਰਾਂ ਘੰਟੇ ਨੇ ਤੁਹਾਡੇ ਕੋਲ ਨੇ।
ਕਿਆ ਬਾਤ ਹੈ, ਉਹ ਤੁਹਾਡੇ ਕੋਲ ਨੇ। ਬਿਲਕੁਲ
ਜ਼ਿਆਦਾ ਜ਼ਿੰਮੇਵਾਰੀ ਜਿਹੜੀ ਉਹ ਮਾਪਿਆਂ ਦੀ ਬਣਦੀ ਹੈ। ਜੇ ਮਾਪੇ ਇਹ ਸਾਡਾ ਵੇਖੋ, ਸਾਡਾ ਜਿਹੜਾ ਸਾਹਿਤ ਸੀ ਨਾ, ਇਤਿਹਾਸ ਸੀ, ਅੱਜ ਅਸੀਂ ਸਾਡੀ ਤਰਾਸਦੀ ਹੈ ਡਾਕਟਰ ਸਾਹਿਬ ਕਿ ਅੱਜ ਅਸੀਂ ਇਹਨੂੰ ਸਿਰਫ ਸਟੇਜਾਂ ਤੱਕ ਸੀਮਿਤ ਕਰ ਦਿੱਤਾ ਹੈ, ਕੁਝ ਹਿੱਸੇ ਵਰਗ ਤੱਕ, ਗਿਆਨੀਆਂ ਤੱਕ, ਕਥਾਵਾਚਕਾਂ ਤੱਕ, ਪ੍ਰਚਾਰਕਾਂ ਤੱਕ, ਪ੍ਰਬੰਧਕਾਂ ਤੱਕ ਸੀਮਿਤ ਕਰ ਦਿੱਤਾ ਹੈ। ਇਹਨੂੰ ਅਸੀਂ ਆਪਣੇ ਪਰਿਵਾਰਾਂ ਦਾ ਹਿੱਸਾ ਨਹੀਂ ਬਣਾਇਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕੁਝ ਸ਼ਬਦ ਇਹੋ ਜਿਹੇ ਆਉਂਦੇ ਨੇ, ਸ਼ਹੀਦ ਹੋ ਗਿਆ, ਵਿਦਵਾਨ ਹੋ ਗਏ, ਧਰਮ ਫਿਲਾਸਫੀ ਹੋ ਗਈ, ਇਹ ਕਿਸੇ ਕਮਿਊਨਿਟੀ ਦੇ ਨਹੀਂ ਹੁੰਦੇ। ਸ਼ਹੀਦ ਪੂਰੀ ਕਾਇਨਾਤ ਦੇ ਨੇ, ਪੂਰੇ ਸੰਸਾਰ ਦੇ ਨੇ, ਵਿਦਵਾਨ ਪੂਰੀ ਮਾਨਵਤਾ ਦੇ ਹੁੰਦੇ ਨੇ, ਧਰਮ ਦੇ ਸਿਧਾਂਤ ਵੀ ਹਰ ਇੱਕ ਵਾਸਤੇ ਹੁੰਦੇ ਨੇ। ਹਰਦੀਪ ਸਿੰਘ ਜੀ, ਤੁਹਾਡਾ ਤਾਂ ਆਦਾਨ ਪ੍ਰਦਾਨ ਉਹਨਾਂ ਵਿਦਿਆਰਥੀਆਂ ਨਾਲ ਹੈ ਜਿਨ੍ਹਾਂ ਵਿਦਿਆਰਥੀਆਂ ਨੇ ਆਉਣ ਵਾਲੇ ਸਮੇਂ 'ਚ ਸਮਾਜ ਦਾ ਇੱਕ ਹਿੱਸਾ ਬਣਨਾ, ਸਮਾਜ ਦੀ ਅਗਵਾਈ ਕਰਨੀ ਹੈ।
ਹਾਂਜੀ।
ਕੀ ਅੱਜ ਦਾ ਨੌਜਵਾਨ, ਖਾਸ ਕਰਕੇ ਜੇਕਰ ਮੈਂ ਸਿੱਖ ਨੌਜਵਾਨੀ ਦੀ ਗੱਲ ਕਰਾਂ, ਸਿੱਖ ਸਾਹਿਤ ਤੇ ਕਿੰਨੀ ਕੁ ਪਕੜ ਰੱਖ ਰਿਹਾ ਹੈ, ਜਾਂ ਫਿਰ ਓਨੀ ਕੁ ਪਕੜ ਹੈ ਜਿਸ ਕਲਾਸ ਤੱਕ ਪੜ੍ਹਾਇਆ ਜਾਂਦਾ ਉਸ ਕਲਾਸ ਤੋਂ ਬਾਅਦ ਵੀ ਪਕੜ ਹੈ?
ਦਰਅਸਲ ਇੱਕ ਚੀਜ਼ ਮੈਂ ਵੀਰ ਦਿਲਬਾਗ ਸਿੰਘ ਹੋਣਾਂ ਦੀ ਗੱਲ 'ਚ ਵੀ ਹੋਰ ਜੋੜਨੀ ਚਾਹਾਂਗਾ ਕਿ ਸਾਡਾ ਇੱਕ ਇਹ ਅਧੂਰਾ ਪੱਖ ਰਿਹਾ ਕਿ ਅਸੀਂ ਤਕਰੀਬਨ ਲੜਕੀਆਂ ਨੂੰ ਬਹੁਤ ਅਣਗੌਲਿਆ, ਜਦ ਕਿ ਜਿਹੜੀ ਗੱਲ ਵੀਰ ਜੀ ਨੇ ਕਹੀ ਕਿ ਮਾਂ ਦਾ ਫਰਜ਼ ਬਣਦਾ, ਵਿਦਵਾਨ ਤਾਂ ਇਹ ਕਹਿੰਦੇ ਕਿ ਬੱਚੇ ਦੇ ਜਨਮ ਤੋਂ ਪਹਿਲਾਂ ਵੀਹ ਸਾਲ ਪਹਿਲਾਂ ਹੀ ਮਾਂ ਨੂੰ ਇੱਦਾਂ ਦੀ ਡੋਜ਼ ਦੇ ਦਿਓ ਤਾਂ ਕਿ ਉਹ ਆਪਣੀ ਗੋਦ ਵਿੱਚ ਖੇਡਣ ਵਾਲੇ ਇੱਕ ਦੋ ਤਿੰਨ ਬੱਚੇ ਜਿੰਨੇ ਉਹਨੂੰ ਮਾਲਕ ਬਖਸ਼ੇ ਉਹਨਾਂ ਨੂੰ ਉਹ ਡੋਜ਼ ਗਾਂਹ ਦੇ ਦੇਵੇ।
ਮਾਂ ਦਾ ਬੱਚਾ,
ਅਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਫੀਲਡ ਵਿੱਚ ਵਿਚਰਦਿਆਂ ਭਾਵੇਂ ਅੱਜ ਦੀਆਂ ਕਲਾਸਾਂ ਅਕੈਡਮਿਕ ਨੇ ਜਾਂ ਦੂਜੀਆਂ ਨੇ, ਕੁੜੀਆਂ ਫਿਫਥ ਸਿਕਸਥ ਕਲਾਸ ਤੋਂ ਬਾਅਦ ਲੋਕ ਅਲਾਉ ਹੀ ਨਹੀਂ ਕਰਦੇ ਕਿ ਉਹ ਸਾਨੂੰ ਗੁਰਮਤਿ ਕਲਾਸਾਂ ਵਿੱਚ ਭੇਜਣ। ਇਸ ਲਈ ਜੇਕਰ ਸਾਡੇ ਕੋਲ ਕੁੜੀਆਂ ਪ੍ਰਚਾਰਕ ਹੋਣ ਤਾਂ ਉਹ ਕੁੜੀਆਂ ਦੀਆਂ ਕਲਾਸਾਂ ਲਾਉਣ ਤਾਂ ਇਹਦੇ ਨਾਲ ਵਧੇਰੇ ਲਾਭ ਮਿਲ ਸਕਦਾ। ਦੂਜੀ ਗੱਲ, ਅਕੈਡਮਿਕ ਪੱਖ ਤੋਂ ਸਾਡਾ ਜਦੋਂ ਦਾ ਸੋਸ਼ਲ ਮੀਡੀਆ ਦਾ ਰੁਝਾਨ ਚੱਲਿਆ, ਸਾਰੇ ਇਹ ਮਹਿਸੂਸ ਕਰਦੇ ਨੇ ਕਿ ਬੱਚੇ ਕਿਤਾਬੀ ਪੜ੍ਹਾਈ ਤੋਂ ਵੀ ਜਿਹੜਾ ਉਹ ਪਾਸਾ ਵੱਟਦੇ ਨੇ। ਉਹਨਾਂ ਨੂੰ ਲੱਗਦਾ ਵੀ ਹਰ ਚੀਜ਼ ਜਿਹੜੀ ਆ ਉਹ ਅਸੀਂ ਗੂਗਲ ਤੋਂ ਸਰਚ ਕਰੀਏ ਅਤੇ ਸਾਨੂੰ ਆਡੀਓ 'ਚ ਹੀ ਸੁਣਨ ਨੂੰ ਮਿਲ ਜਾਵੇ। ਇਹ ਇੱਕ ਰੁਝਾਨ ਆ ਜਿਹਨੂੰ ਸਾਨੂੰ ਠੱਲਣ ਦੀ ਲੋੜ ਆ। ਉਹਦੇ ਲਈ ਵਾਕਿਆ ਸਾਨੂੰ ਬੇਸ ਲੈਵਲ ਤੋਂ ਛੋਟੇ ਹੁੰਦਿਆਂ ਤੋਂ ਬੱਚਿਆਂ ਦਾ ਨਾ, ਮੈਂ ਜ਼ਰੂਰ ਕਹੂੰਗਾ ਕਿ ਸਾਡੇ ਹਰ ਗੁਰਸਿੱਖ ਪਰਿਵਾਰ ਨੂੰ ਘਰ ਵਿੱਚ ਜੇ ਅਸੀਂ ਇੱਕ ਅਲੱਗ ਤੋਂ ਰੂਮ ਨਹੀਂ ਲਾ ਸਕਦੇ, ਸਟੱਡੀ ਰੂਮ ਨਹੀਂ ਬਣਾ ਸਕਦੇ ਜਾਂ ਲਾਇਬ੍ਰੇਰੀ ਰੂਮ ਨਹੀਂ ਬਣਾ ਸਕਦੇ, ਇੱਕ ਸਟੱਡੀ ਕੋਰਨਰ ਤਾਂ ਬਣਾ ਸਕਦੇ ਹਾਂ।
ਕਿਆ ਬਾਤ ਹੈ, ਬਹੁਤ ਖੂਬ।
ਇੱਕ ਛੋਟਾ ਜਿਹਾ ਲੱਕੜ ਦਾ ਰੈਕ ਲੈ ਲਓ, ਜਿਸ ਤਰ੍ਹਾਂ ਅਸੀਂ ਅਕਸਰ ਘਰ ਦੇ ਬਾਹਰ ਜੋੜਿਆਂ ਲਈ ਰੱਖਿਆ ਹੁੰਦਾ, ਬੜਾ ਤਿੰਨ ਬਾਏ ਤਿੰਨ ਦਾ ਰੈਕ ਹੋਵੇ, ਉਹਦੇ 'ਚ ਮੈਨੂੰ ਲੱਗਦਾ ਡੇਢ ਦੋ ਸੌ ਕਿਤਾਬ ਆਰਾਮ ਨਾਲ ਆ ਜਾਏਗੀ।
ਬਿਲਕੁਲ।
ਤੁਹਾਡੇ ਘਰ ਆਇਆ ਹੋਇਆ ਹਰ ਸੱਜਣ ਰਿਸ਼ਤੇਦਾਰ ਵੀ ਜ਼ਰੂਰ ਨਿਗਾਹ ਮਾਰੇਗਾ ਅਤੇ ਉਹ ਘਰ ਦੇ ਜਿਹੜੇ ਭਾਗ ਕਹਿੰਦੇ ਹੁੰਦੇ ਡੇਹੜੀ ਤੋਂ ਪਛਾਣੇ ਜਾਂਦੇ, ਝੋਨੇ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਂਦੇ, ਅਤੇ ਤੁਹਾਡੇ ਭਾਗ ਜਾਂ ਤੁਹਾਡਾ ਕੀ ਗੁਣ ਲੱਛਣ ਆ, ਤੁਹਾਡਾ ਕੀ ਹਿਸਾਬ ਕਿਤਾਬ ਆ, ਉਹ ਤੁਹਾਡੇ ਉਸ ਸਟੱਡੀ ਕੋਰਨਰ ਤੋਂ ਵੀ ਪਛਾਣਿਆ ਜਾਊਗਾ ਵੀ ਇਹ ਬੰਦੇ ਕਿੱਦਾਂ ਦੀ ਵਿਚਾਰਧਾਰਾ ਦੇ ਨੇ ਅਤੇ ਇਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ ਹੈ।
ਤੁਸੀਂ ਗੱਲ ਆਖੀ ਸੀ ਸੋਸ਼ਲ ਮੀਡੀਆ ਆ ਗਿਆ ਜਿਸ ਸਦਕਾ ਅੱਜ ਪੜ੍ਹਨ ਦਾ ਰੁਝਾਨ ਖਤਮ ਹੋ ਗਿਆ।
ਹਾਂਜੀ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕੋਈ ਸਮਾਂ ਸੀ ਜਦੋਂ ਗੁਰੂ ਕਾ ਪਿਆਰਾ ਆਪਣੇ ਹੱਥ 'ਚ ਕਿਤਾਬ ਲੈ ਕੇ ਉਸ ਕਿਤਾਬ ਨਾਲ ਮੁਹੱਬਤ ਕਰਦਾ ਸੀ। ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇੱਕ ਇੱਕ ਸ਼ਬਦ ਨੂੰ ਆਪਣੀ ਅੱਖਾਂ ਨਾਲ ਦੇਖਣਾ ਤੇ ਪੜ੍ਹਨਾ, ਅੱਜ ਉਹ ਮੁਹੱਬਤ ਖਤਮ ਹੋ ਚੁੱਕੀ ਹੈ। ਦਿਲਬਾਗ ਸਿੰਘ ਜੀ, ਮੈਂ ਤੁਹਾਡੇ ਵੱਲ ਵੀ ਆਵਾਂਗਾ। ਇਹ ਮੁਹੱਬਤ ਕਿਵੇਂ ਪੈਦਾ ਕਰੀਏ? ਕਿਉਂਕਿ ਸਿੱਖ ਸਾਹਿਤ ਤੋਂ ਬਿਨਾਂ ਅਸੀਂ ਆਪਣੇ ਸਿਧਾਂਤਾਂ ਦੀ ਵਿਚਾਰਧਾਰਾ ਨੂੰ ਆਪਣੇ ਜ਼ਿਹਨ ਦਾ ਹਿੱਸਾ ਨਹੀਂ ਬਣਾ ਸਕਦੇ। ਸੁਣਿਆ ਬਹੁਤ ਕੁਝ ਹੈ, ਸੁਣ ਵੀ ਰਹੇ ਹਾਂ, ਬੋਲਿਆ ਬਹੁਤ ਕੁਝ ਹੈ, ਬੋਲ ਵੀ ਰਹੇ ਹਾਂ, ਪਰੰਤੂ ਜਿਹੜੀ ਇੱਕ ਸਾਹਿਤ ਨਾਲ ਸਾਂਝ ਸੀ ਨੌਜਵਾਨਾਂ ਦੀ, ਉਹ ਅੱਜ ਕਿਵੇਂ ਦੁਬਾਰਾ ਬਣੇ? ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਦ ਤੱਕ ਸਾਡੇ ਹੱਥ 'ਚ ਕਿਤਾਬ ਨਹੀਂ ਆਏਗੀ, ਕਿਉਂਕਿ ਮੈਂ ਲਿਖਤੀ ਸੰਵਿਧਾਨ ਦੀ ਗੱਲ ਕਰ ਰਿਹਾ, ਉਹ ਸੰਵਿਧਾਨ ਜਿਹੜਾ ਮੁੱਢ ਤੋਂ ਬਾਬੇ ਨਾਨਕ ਨੇ ਸਾਡੀ ਝੋਲੀ ਪਾਇਆ ਸੀ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ। ਜੇਕਰ ਕਿਤੇ ਲਿਖਤੀ ਨਾ ਹੁੰਦਾ, ਔਰਲ ਹੁੰਦਾ, ਸ਼ਾਇਦ ਨਕਸ਼ਾ ਕੁਝ ਹੋਰ ਹੋਣਾ ਸੀਗਾ। ਕਿਵੇਂ ਸਾਡਾ ਨੌਜਵਾਨ ਸਿੱਖ ਸਾਹਿਤ ਨਾਲ ਜੁੜੇ?
ਦੇਖੋ, ਅਹਿਲੇ ਕਲਾਮ ਦੀ ਆਪਾਂ ਗੱਲ ਕਰ ਰਹੇ ਹਾਂ, ਸਾਡੇ ਕੋਲ ਪਾਕ ਪਵਿੱਤਰ Gurbani ਹੈ ਜਿਸ ਤੋਂ ਬਿਨਾਂ ਸਾਡਾ ਜੀਵਨ ਅਧੂਰਾ ਹੈ। ਸਮਾਜ ਦੇ ਵਿੱਚ ਜੇ ਅੱਜ ਦੇ ਮਾਪੇ ਸੁਣ ਰਹੇ ਆ ਤੇ ਜਦੋਂ ਅਸੀਂ ਨਿਗਾਹ ਮਾਰਦੇ ਹਾਂ, ਸਾਡੇ ਨਤੀਜੇ ਸਾਹਮਣੇ ਬਹੁਤ ਭਿਆਨਕ ਆ ਰਹੇ ਨੇ। ਬੱਚੇ ਕਹਿਣੇ ਤੋਂ ਬਾਹਰ ਜਾ ਰਹੇ ਨੇ, ਪਰਿਵਾਰ ਟੁੱਟ ਰਹੇ ਨੇ, ਬੰਦੇ ਮਸ਼ੀਨਾਂ ਬਣਦੇ ਜਾ ਰਹੇ ਨੇ, ਸਮਾਜ ਜਿਹੜਾ ਉਹ ਤਹਿਸ ਨਹਿਸ ਹੁੰਦਾ ਜਾ ਰਿਹਾ ਹੈ। ਜੇ ਅਸੀਂ ਚੰਗਾ ਸਮਾਜ ਚਾਹੁੰਦੇ ਹਾਂ, ਜੇ ਬੱਚਿਆਂ ਤੋਂ ਰਿਸਪੈਕਟ, Gurbani ਹੀ ਸਾਨੂੰ ਸਾਡਾ ਇਤਿਹਾਸ ਹੀ ਦੱਸ ਸਕਦਾ ਹੈ ਕਿ ਇੱਕ ਮਾਂ ਦਾ ਫਰਜ਼ ਕੀ ਹੈ, ਇੱਕ ਧੀ ਦਾ ਫਰਜ਼ ਕੀ ਹੈ, ਇੱਕ ਪਿਤਾ ਦਾ ਫਰਜ਼ ਕੀ ਹੈ, ਇੱਕ ਭਰਾ ਦਾ ਫਰਜ਼ ਕੀ ਹੈ, ਇੱਕ ਭੈਣ ਦਾ ਫਰਜ਼ ਕੀ ਹੈ।
ਜੀ।
ਇਹ ਸਾਹਿਤ ਤੋਂ ਬਿਨਾਂ ਸਾਨੂੰ ਪਤਾ ਨਹੀਂ ਲੱਗ ਸਕਦਾ। ਜੇ ਅਸੀਂ ਜ਼ਿੰਦਗੀ ਦੇ ਅੰਦਰ ਹਰ ਬੰਦਾ ਅੱਜ ਦੌੜ ਲਾ ਰਿਹਾ ਹੈ ਕਿ ਮੈਂ ਤਰੱਕੀ ਕਰਾਂ, ਅੱਗੇ ਵਧਾਂ, ਅੱਗੇ ਵਧਾਂ, ਪਰ ਜੇ ਪੈਸਾ ਆ ਗਿਆ ਤੇ ਉਹਦੇ ਨਾਲ ਸੰਸਕਾਰ ਨਾ ਹੋਏ, ਚੰਗੇ ਗੁਣ ਨਾ ਜੀਵਨ ਦੇ ਵਿੱਚ ਹੋਏ, ਤੇ ਜੀਵਨ ਸੁਖੀ ਕਿਵੇਂ ਹੋਏਗਾ? ਪੈਸਿਆਂ ਵਾਲੇ ਬੰਦੇ ਤਾਂ ਖੁਦਕੁਸ਼ੀਆਂ ਇੱਥੇ ਕਰ ਰਹੇ ਨੇ, ਇਕੱਲਾ ਪੈਸਾ ਥੋੜ੍ਹਾ ਬੰਦੇ ਨੂੰ ਸੁਖੀ ਕਰਦਾ ਹੈ।
ਬਿਲਕੁਲ।
ਇਸ ਵਾਸਤੇ ਚੰਗੇ ਸੰਸਕਾਰ ਜਿਹੜੇ ਨੇ, ਚੰਗੇ ਗੁਣ ਜਿਹੜੇ ਨੇ, ਉਹ ਬੰਦੇ ਨੂੰ ਸੁੱਖ ਦੇ ਸਕਦੇ ਆ। ਤੇ ਚੰਗੇ ਗੁਣ ਆਉਣਗੇ ਕਿੱਥੋਂ? ਸਵਾਲ ਇਹ ਪੈਦਾ ਹੋ ਗਿਆ। ਚੰਗੇ ਗੁਣ ਸਿਰਫ ਸਾਡੀ Gurbani ਚੋਂ, ਸਾਡੇ ਸਾਹਿਤ ਚੋਂ, ਸਾਡੇ ਇਤਿਹਾਸ ਚੋਂ ਆ ਸਕਦੇ ਆ। ਅਸੀਂ ਰੋਲ ਮਾਡਲ ਬਣਾਈਏ ਆਪਣੇ ਉਹਨਾਂ ਮਹਾਨ ਪੁਰਖਿਆਂ ਨੂੰ, ਆਪਣੇ ਗੁਰੂ ਸਾਹਿਬਾਂ ਨੂੰ, ਆਪਣੇ ਸ਼ਹੀਦਾਂ ਨੂੰ, ਯੋਧਿਆਂ ਨੂੰ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਆਉਣ ਵਾਲੇ ਬਜ਼ੁਰਗੀ ਦੇ ਵਿੱਚ ਜਾ ਕੇ ਮਾਪਿਆਂ ਦਾ ਸਤਿਕਾਰ ਕਰ ਸਕਣ ਤੇ ਸਮਾਜ ਜਿਹੜਾ ਸਾਡਾ ਉਹਦੇ 'ਚ ਪਰਿਵਾਰਾਂ ਦਾ ਨਾਂ ਉੱਚਾ ਹੋ ਸਕੇ, ਰੌਸ਼ਨ ਹੋ ਸਕੇ। ਜੇ ਜਿਵੇਂ ਮੈਂ ਇੱਥੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲੇ ਬੜੇ ਪਿਆਰੇ ਕਥਾਵਾਚਕ ਨੇ, ਮੈਂ ਉਹਨਾਂ ਦੀ ਇੱਕ ਗੱਲ ਐਡ ਕਰ ਦਿੰਦਾ। ਉਹ ਆਮ ਤੌਰ 'ਤੇ ਸਟੇਜਾਂ 'ਤੇ ਕਹਿੰਦੇ ਹੁੰਦੇ ਨੇ ਕਿ ਜੇ ਮੇਰੇ ਬੱਚੇ ਨੂੰ ਕੰਪਿਊਟਰ ਨਹੀਂ ਆ ਰਿਹਾ, ਇੰਗਲਿਸ਼ ਨਹੀਂ ਆ ਰਹੀ, ਮੈਥ ਨਹੀਂ ਆ ਰਿਹਾ, ਅਤੇ ਮੈਂ ਆਪਣੇ ਬੱਚੇ ਨੂੰ ਪੰਜਾਹ ਕਿਲੋਮੀਟਰ, ਸੌ ਕਿਲੋਮੀਟਰ ਇਸ ਤੋਂ ਵੱਧ ਘੱਟ ਵੀ ਛੱਡ ਕੇ ਵੀ ਆਉਂਦਾ, ਲੈ ਕੇ ਵੀ ਆਉਂਦਾ, ਪਰ ਮੇਰੇ ਬੱਚੇ ਨੂੰ Gurbani ਨਹੀਂ ਆ ਰਹੀ, ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਜਪਜੀ ਸਾਹਿਬ ਨਹੀਂ ਆ ਰਿਹਾ, ਸੋਦਰ ਨਹੀਂ ਆ ਰਹੀ, ਅਤੇ ਕਦੇ ਕਿਸੇ ਨੇ ਲੋੜ ਨਹੀਂ ਮਹਿਸੂਸ ਕੀਤੀ ਕਿ ਗ੍ਰੰਥੀ ਸਿੰਘ ਨੂੰ ਜਾ ਕੇ ਬੇਨਤੀ ਕੀਤੀ ਜਾਵੇ ਕਿ ਮੇਰੇ ਬੱਚੇ ਨੂੰ Gurbani ਜਿਹੜੀ ਹੈ ਛੁੱਟੀਆਂ ਦੇ ਦਿਨਾਂ 'ਚ ਯਾਦ ਕਰਾ ਦਿਓ।
Gurbani ਸਿਖਾਈ ਜਾਵੇ।
ਜੇ ਇਹ ਸਭ ਤੋਂ ਜ਼ਰੂਰੀ ਜਿਹੜਾ ਆਪ ਜੀ ਦਾ ਸਵਾਲ ਸੀ, ਸਾਡੀ ਆਤਮਿਕ ਖੁਰਾਕ ਤੋਂ ਵਾਂਝਾ ਹੋ ਗਿਆ ਸਾਡਾ ਸਮਾਜ ਅੱਜ। ਆਤਮਿਕ ਖੁਰਾਕ ਜਿਹੜੀ ਗੁਰੂ ਅਰਜਨ ਦੇਵ ਪਿਤਾ ਜੀ ਨੇ ਬਚਨ ਕਿਹਾ ਸੀ ਕਿ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਆਧਾਰੋ।
ਬਿਲਕੁਲ। ਤਿਸ ਕਾ ਹੋਏ ਉਧਾਰੋ।
ਹੁਣ ਸਰੀਰ ਦੀਆਂ ਲੋੜਾਂ ਵਾਸਤੇ ਤਾਂ ਸਾਰੇ ਦੌੜ ਲਾ ਰਹੇ, ਪਰ ਮਨ ਦੀਆਂ, ਆਤਮਾ ਦੀਆਂ ਲੋੜਾਂ ਮਾਨਸਿਕ ਤੌਰ 'ਤੇ ਬੰਦੇ ਜਿਹੜੇ ਉਹ ਖਿਝੇ ਖਿਝੇ, ਸੜੇ ਸੜੇ। ਤੁਸੀਂ ਡਰਾਈਵਿੰਗ ਕਰਦੇ ਹੋ ਅਤੇ ਇੱਕ ਸੈਂਕੜ ਪੰਜ ਸੈਂਕੜ ਲੱਗਦੇ ਨੇ, ਗੱਡੀ ਅੱਗੇ ਪਿੱਛੇ ਹੁੰਦੀ, ਬੰਦੇ ਉੱਥੇ ਵੀ ਝਗੜਾ ਕਰ ਲੈਂਦੇ ਨੇ। ਕੋਈ ਸਮਾਈਲ ਦੇ ਕੇ ਨਹੀਂ ਡਰਾਈਵਿੰਗ ਕਰ ਰਿਹਾ। ਮਤਲਬ ਬੰਦਿਆਂ ਦੇ ਅੰਦਰ ਜਿਹੜੀ ਇਹ ਅੰਦਰ ਆਤਮਿਕ ਤੌਰ 'ਤੇ ਸੁੰਝਾਪਣ ਆ ਗਿਆ ਇਹ ਸਿਰਫ
ਯਾਨੀ ਕਿਤੇ ਨਾ ਕਿਤੇ ਅਸੀਂ ਬਹੁਤ ਦੂਰ ਜਾ ਚੁੱਕੇ ਹਾਂ ਸਮਾਜਿਕ ਕਦਰਾਂ ਕੀਮਤਾਂ ਤੋਂ ਔਰ ਰੂਹਾਨੀਅਤ ਵਾਲੇ ਪੱਖ ਤੋਂ, ਅਧਿਆਤਮਕ ਵਾਲੇ ਪੱਖ ਤੋਂ।
ਜੀ ਜੀ ਉਹ ਸਾਡਾ ਸਾਹਿਤ ਹੀ ਲਿਆ ਸਕਦਾ ਜੀ।
ਬਿਲਕੁਲ
ਇੱਥੇ ਥੋੜ੍ਹੀ ਜਿਹੀ ਗੱਲ ਐਡ ਕਰਨੀ ਚਾਹਾਂਗਾ ਕਿ ਮੁਹੱਬਤ ਪੈਦਾ ਕਰਨ ਦੇ ਲਈ ਨਾ ਇੱਕ ਗੁਜ਼ਾਰਿਸ਼ ਕਰਨੀ ਚਾਹਾਂਗਾ, ਚਲੋ ਮੇਰੀ ਔਕਾਤ ਨਹੀਂ ਜਿੱਡੇ ਵੱਡੇ ਮੈਂ ਸ਼ਬਦ ਬੋਲਣ ਲੱਗਾ, ਕਿ ਸਾਨੂੰ ਸੈਮੀਨਾਰ, ਕਾਨਫਰੰਸਿਸ, ਇਹਨਾਂ ਦਾ ਜਿਹੜਾ ਪ੍ਰਬੰਧ ਅਤੇ ਇਹਨਾਂ ਦਾ ਜਿਹੜਾ ਜੋ ਵੀ ਉੱਥੇ ਦਾ ਰੀਤੀ ਰਿਵਾਜ ਹੁੰਦਾ ਉਹਨੂੰ, ਅਤੇ ਸਾਨੂੰ ਕਥਾ, ਕੀਰਤਨ, ਲੈਕਚਰ ਵਾਲੀ ਸਟੇਜ ਨੂੰ ਅਲੱਗ-ਅਲੱਗ ਕਰਨਾ ਪਊਗਾ। ਉੱਧਰ ਦੇ ਵਿਸ਼ੇ ਅਸੀਂ ਜਿਹੜੇ ਕੰਟਰੋਵਰਸ਼ੀਅਲ ਆ ਜਾਂ ਸਵਾਲ ਜਵਾਬ ਵਾਲੇ ਆ, ਉਹ ਅਸੀਂ ਸਟੇਜਾਂ 'ਤੇ ਬੋਲ ਰਹੇ ਹਾਂ ਅਤੇ ਸਟੇਜਾਂ ਦੀਆਂ ਗੱਲਾਂ ਅਸੀਂ ਉੱਧਰ ਕਰ ਰਹੇ ਹਾਂ। ਉਹਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਦਾ ਇੰਟਰਸਟ ਘੱਟਦਾ। ਉਹ ਕਹਿੰਦੇ ਇੱਕ ਆਹ ਆਹ ਇੱਦਾਂ ਕਹਿ ਰਿਹਾ, ਆਹ ਇੱਦਾਂ, ਕਿਹਨੂੰ ਸੁਣੀਏ ਜੀ, ਛੱਡੋ ਖਹਿੜਾ, ਦੋਨਾਂ ਨੂੰ ਨਾ ਸੁਣੋ। ਜੇ ਮੁਹੱਬਤ ਪੈਦਾ ਕਰਨੀ ਆ ਤਾਂ ਸਾਨੂੰ ਮਾਣ ਮੱਤੇ ਜਿਹੜੇ ਆਪਣੇ ਪਲ ਆ, ਮਾਣ ਮੱਤੀਆਂ ਪਰੰਪਰਾਵਾਂ, ਉਹ ਪੈਦਾ ਕਰਕੇ ਅਤੇ ਨੌਜਵਾਨ ਪੀੜ੍ਹੀ ਨੂੰ ਕਦੇ ਕਦੇ ਚੇਟਕ ਦਿਓ ਵੀ ਆਹ ਪੜ੍ਹ ਕੇ ਦੇਖਿਓ ਹਾਂ, ਆਹ ਪੜ੍ਹ ਕੇ ਦੇਖਿਓ ਹਾਂ, ਅਤੇ ਫਿਰ ਮੁਹੱਬਤ ਪੈਦਾ ਹੋਊਗੀ।
ਬਿਲਕੁਲ, ਬਹੁਤ ਖੂਬ।
ਅਸੀਂ ਮੁਹੱਬਤ ਦੀ ਥਾਂ 'ਤੇ ਨਫ਼ਰਤ ਪੈਦਾ ਕਰ ਰਹੇ ਵੀ ਯਾਰ ਕਿਹਨੂੰ ਮੰਨੀਏ।
ਸੱਚਮੁੱਚ ਹਰਦੀਪ ਸਿੰਘ, ਤੁਸੀਂ ਬੜੀ ਸੋਹਣੀ ਗੱਲ ਆਖੀ ਸੀ, ਵਿਸ਼ਿਆਂ ਨੂੰ ਕਿਹੜੀ ਸਟੇਜ ਤੋਂ ਕਿਹੜੇ ਵਿਸ਼ੇ ਨੂੰ ਪਬਲਿਕ ਸਾਹਮਣੇ, ਸੰਗਤ ਸਾਹਮਣੇ ਰੱਖਣਾ ਹੈ। ਬਲੇਰ ਸਾਹਿਬ, ਤੁਸੀਂ ਸੰਗਤ 'ਚ ਵਿਚਰਦੇ ਹੋ, ਕਦੀ ਜ਼ਿਹਨ 'ਚ ਖਿਆਲ ਆਇਆ ਜਾਂ ਕਦੀ ਕਿਸੇ ਨੇ ਕਥਾ ਤੋਂ ਬਾਅਦ ਉੱਠ ਕੇ ਪੁੱਛਿਆ, ਭਾਈ ਸਾਹਿਬ ਇਹ ਕਿੱਥੋਂ ਪੜ੍ਹਿਆ, ਕਿੱਥੇ ਲਿਖਿਆ? ਕਦੀ ਇਹੋ ਜਿਹੀ ਕੋਈ ਚਿਣਕ ਵੱਜੀ?
ਬਹੁਤ ਘੱਟ ਜੀ, ਬਹੁਤ ਕਿਤੇ ਕੋਈ
ਬਸ ਜਿਵੇਂ ਸੁਣਾਤਾ ਆਨੰਦ ਆ ਗਿਆ ਜੀ, ਬਹੁਤ ਮਜ਼ਾ ਆਇਆ ਜੀ, ਬਸ ਇੱਥੇ ਤੱਕ ਸੀਮਿਤ ਰਹਿ ਗਿਆ।
ਹਾਂ, ਜ਼ਿਆਦਾਤਰ ਮੈਨੂੰ ਮੁਆਫ ਕਰਨਾ, ਸੰਗਤ ਸੁਣ ਰਹੀ ਹੈ, ਜ਼ਿਆਦਾਤਰ ਬੁਲਾਰੇ ਦਾ ਗਲਾ ਦੇਖਿਆ ਜਾਂਦਾ ਹੈ ਜੀ, ਉਹਦੀ ਮਿਠਾਸ ਦੇਖੀ ਜਾਂਦੀ ਹੈ, ਉਹਦਾ ਪਹਿਰਾਵਾ ਦੇਖਿਆ ਜਾਂਦਾ ਹੈ। ਸਵਾਲ ਤਾਂ ਤਾਂ ਹੀ ਸੰਗਤ ਕਰੇਗੀ ਨਾ ਜੇ ਆਪ ਸਾਹਿਤ ਪੜ੍ਹੇਗੀ ਤਾਂ।
ਬਹੁਤ ਖੂਬ, ਬਿਲਕੁਲ
ਜੇ ਆਪ ਸਾਹਿਤ ਪੜ੍ਹਿਆ ਹੋਵੇਗਾ ਉਸੇ ਵੇਲੇ ਸਵਾਲ ਕਰਨਗੇ, ਭਾਈ ਸਾਹਿਬ ਗੱਲ ਐਦਾਂ ਨਹੀਂ ਸੀ, ਐਦਾਂ ਸੀ, ਤੁਸੀਂ ਐਦਾਂ ਸੁਣਾ ਗਏ ਹੋ, ਗੱਲ ਆ। ਹੁਣ ਤਾਂ ਇਹ ਹਾਲ ਬਣ ਗਿਆ ਕਿ ਜੋ ਕਿਸੇ ਨੇ ਸੁਣਾ ਦਿੱਤਾ ਸੱਤ ਹੀ ਸੱਤ ਹੈ, ਬਸ ਵਾਹਿਗੁਰੂ ਹੀ ਕਹਿਣਾ ਹੈ।
ਬਿਲਕੁਲ।
ਇੱਥੋਂ ਤੱਕ ਹੋ ਗਿਆ ਜੀ, ਇੱਕ ਹੀ ਸਟੇਜ 'ਚ ਇੱਕ ਟੋਪਿਕ 'ਤੇ, ਮੰਨ ਲਓ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਜਾਂ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ, ਅਤੇ ਕੁਛ ਜਿੱਦਾਂ ਮੰਨ ਲਓ ਫਾਰ ਐਗਜ਼ਾਮਪਲ ਇੱਕ ਕਿ ਅੰਮ੍ਰਿਤ ਛਕਾਉਣ ਵਾਲੀ ਆਪਾਂ ਉੱਨੀ ਸੌ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਜ਼ਿਕਰ ਕਰਨਾ, ਅਤੇ ਉਹ ਜਿਹੜੀਆਂ ਸਾਡੀਆਂ
ਚਾਰ ਪ੍ਰਚਾਰਕਾਂ ਵੱਲੋਂ ਚਾਰੋਂ ਢੰਗ ਵੱਖੋ ਵੱਖਰੇ ਸੁਣਾਏ ਜਾਣ।
ਅਲੱਗ-ਅਲੱਗ ਗੱਲਾਂ ਅਤੇ ਸਾਰੇ ਬੈਠੇ ਉੱਦਾਂ ਸੁਣ ਰਹੇ, ਕੋਈ ਉੱਠ ਕੇ ਨਹੀਂ ਕਹਿੰਦਾ ਭਾਈ ਪਹਿਲਾਂ ਤਾਂ ਆਹ ਸੁਣਾ ਗਿਆ ਜੀ, ਦੂਜਾ ਆਹ ਸੁਣਾ ਗਿਆ। ਅਤੇ ਉੱਤੋਂ ਕਰਮਾਂ ਵਾਲੇ ਮੇਰੇ ਵਰਗੇ ਬੰਦੇ ਵੀ ਉੱਦਾਂ ਦੇ ਆ ਵੀ ਬਿਲਕੁਲ ਆਪਣਾ ਟਾਈਮ ਵੇਖ ਕੇ ਵੀ ਦਸ ਵਜੇ ਆ ਅਤੇ ਇੱਕ ਮਿੰਟ ਪਹਿਲਾਂ ਜਾਵਾਂਗੇ। ਉਹ ਪਹਿਲਾਂ ਵਾਲਾ ਉਹ ਪ੍ਰਸੰਗ ਕਿਹੜਾ ਅਤੇ ਕਿੱਦਾਂ ਸੁਣਾ ਕੇ ਗਿਆ, ਜਾਂ ਤਾਂ ਮੈਂ ਪ੍ਰਸੰਗ ਅਲੱਗ ਕਰ ਲਾਂ ਅਤੇ ਜਾਂ ਮੈਂ ਆਪਣੀ ਗੱਲ ਨੂੰ ਉਸੇ ਨੂੰ ਤਾਕੀਦ ਕਰਦਾ, ਅਤੇ ਉਹ ਕੋਈ ਯਤਨ ਨਹੀਂ ਕੀਤਾ ਜਾਂਦਾ।
ਹੂੰ ਜਾਂ ਉਸ ਗੱਲ ਨੂੰ ਕੰਟੀਨਿਊ ਰੱਖਾ ਅੱਗੋਂ ਵਾਧੇ ਵਾਸਤੇ।
ਬਿਲਕੁਲ ਜੀ, ਖਾਸ ਕਰ ਵਿਸਾਖੀ ਵਾਲੇ ਦਿਨ ਉਹ ਅਲੱਗ-ਅਲੱਗ ਸੁਣਾਏ ਜਾਂਦੇ ਕਿ ਬੱਕਰੇ ਵੱਢੇ ਸੀ ਜਾਂ ਸਟੇਜ 'ਚ ਉਹਨਾਂ ਦੇ ਸਿਰ ਹੀ ਸੀਸ ਹੀ ਅਲੱਗ ਕਰਕੇ ਜੁਦਾ ਕਰਕੇ ਫਿਰ ਜੋੜੇ ਗਏ ਸੀ। ਇੱਦਾਂ ਦੀਆਂ ਘਟਨਾਵਾਂ ਸਿਰਫ ਐਗਜ਼ਾਮਪਲ ਹੈ ਕਿ ਅਲੱਗ-ਅਲੱਗ ਜਿਹੜਾ ਉਹ ਬੋਲਿਆ ਜਾਂਦਾ ਇੱਕੋ ਸਟੇਜ 'ਤੇ ਚਾਰ ਚਾਰ ਪੰਜ ਪੰਜ ਵਾਰੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਕਮੀ ਸਾਡੇ ਸਾਹਿਤ ਵਿੱਚ ਨਹੀਂ, ਕਮੀ ਸਾਡੇ ਆਪਣੇ ਖਿਆਲਾਂ ਦੇ ਵਿੱਚ ਹੈ। ਅਸੀਂ ਉਸ ਸਾਹਿਤ ਨੂੰ ਜਿਹੜਾ ਉਹ ਮਿਆਰੀ ਸਾਹਿਤ ਸੀਗਾ, ਜਿਹਨੇ Sikh ਸਿਧਾਂਤਾਂ ਦੀ ਪੜਚੋਲ ਕਰਨੀ ਸੀ, ਜਿਹਨੇ Sikh ਸਿਧਾਂਤਾਂ ਦੇ ਮਿਆਰ 'ਚ ਵਾਧਾ ਕਰਨਾ ਸੀ, ਉਸ ਸਾਹਿਤ ਨੂੰ ਅਸੀਂ ਆਪਣੇ ਘਰ ਦਾ ਸ਼ਿੰਗਾਰ ਤੱਕ ਹੀ ਬਣਾਉਣਾ ਸੀ, ਅਸੀਂ ਆਪਣੇ ਜ਼ਿਹਨ ਦਾ ਹਿੱਸਾ ਵੀ ਨਹੀਂ ਬਣਾ ਸਕੇ। ਮੈਂ ਧੰਨਵਾਦ ਕਰਦਾ ਸਾਡੇ ਦੋਨੇ Sikh ਚਿੰਤਕ, ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਰਾਮਦਵਾਲੀ ਅਤੇ ਸਰਦਾਰ ਦਿਲਬਾਗ ਸਿੰਘ ਬਲੇਰ, ਜਿਨ੍ਹਾਂ ਨੇ ਬੜੇ ਸੋਹਣੇ ਢੰਗ ਦੇ ਨਾਲ ਇਸ ਵਿਸ਼ੇ ਨਾਲ ਪੂਰਾ ਇਨਸਾਫ ਕਰਕੇ ਜੋ ਜੋ ਕਮੀਆਂ ਪੇਸ਼ੀਆਂ ਨੇ, ਜੋ ਜੋ ਸਾਡੇ ਮਿਆਰੀ ਜੀਵਨ ਨੂੰ ਢਾਹ ਲੱਗ ਰਹੀ ਹੈ, ਉਸ ਨੂੰ ਕਿਵੇਂ ਬਚਾਇਆ ਜਾ ਸਕੇ ਅਤੇ ਨੌਜਵਾਨਾਂ ਨੂੰ ਕਿਵੇਂ ਸਾਹਿਤ ਨਾਲ ਜੋੜਿਆ ਜਾ ਸਕੇ, ਬੜੇ ਸੋਹਣੇ ਸਵਾਲਾਂ ਦੇ ਜਵਾਬ ਦਿੱਤੇ ਨੇ। ਇੱਥੇ ਮੈਂ ਬੇਨਤੀ ਕਰਨਾ ਚਾਹਾਂਗਾ, ਖਾਸ ਕਰਕੇ ਇਸ ਪ੍ਰੋਗਰਾਮ ਨੂੰ ਵੇਖ ਰਹੇ ਉਹਨਾਂ ਪ੍ਰਬੰਧਕ ਜਨਾਂ ਦੇ ਚਰਨਾਂ ਦੇ ਵਿੱਚ, ਜੇਕਰ ਤੁਹਾਡੇ ਕੋਲ ਕੋਈ ਵਡਮੁੱਲੀ ਦਾਤ ਹੈ, ਤੁਹਾਡੇ ਕੋਲ ਕੋਈ ਅੱਛਾ ਰੁਤਬਾ ਹੈ, ਤੇ ਕੋਸ਼ਿਸ਼ ਕਰੀਏ ਅਸੀਂ ਉਸ ਰੁਤਬੇ ਨੂੰ ਸਾਂਭੀਏ, ਆਪਣੇ ਰੁਤਬੇ ਨੂੰ ਫਰਜ਼ ਪਹਿਚਾਨੀਏ, ਤਾਂ ਜੋ ਜਿਹੜੀ ਸੇਵਾ ਤੇ ਅਸੀਂ, ਜਿਸ ਸੀਟ ਤੇ ਅਸੀਂ ਬੈਠੇ ਹਾਂ, ਉਸ ਸੀਟ ਤੇ ਬੈਠ ਕੇ ਅਸੀਂ Sikh ਸਮਾਜ ਲਈ ਕੀ ਸੇਵਾ ਕਰ ਸਕਦੇ ਹਾਂ। ਦਿਲਬਾਗ ਸਿੰਘ, ਜਾਂਦੇ ਜਾਂਦੇ ਮੈਂ ਬੇਨਤੀ ਕਰਨਾ ਚਾਹਾਂਗਾ, ਨੌਜਵਾਨਾਂ ਵਾਸਤੇ ਕੋਈ ਸੁਨੇਹਾ।
ਨੌਜਵਾਨਾਂ ਵਾਸਤੇ ਸੁਨੇਹਾ ਇਹ ਹੈ ਜੀ, ਆਪਣੇ ਰੋਲ ਮਾਡਲ ਜਿਹੜੇ ਨੇ ਉਹ ਸਾਡੇ ਸਾਹਿਤ ਦੇ ਵਿੱਚ ਬੈਠੇ ਨੇ ਹੀਰੇ, ਸਾਡੇ ਬਜ਼ੁਰਗ, ਸਾਡੇ ਸ਼ਹੀਦ, ਸਾਡੇ ਯੋਧੇ, ਸਾਡੇ ਮਹਾਨ ਸੂਰਮੇ, ਜਿਨ੍ਹਾਂ ਨੇ Gurbani ਨੂੰ ਜਿਉਂ ਕੇ ਆਪਣੇ ਜੀਵਨ ਦੇ ਅੰਦਰ ਤੇ ਉਹ ਮਿਆਰ ਦੁਨੀਆ ਦੇ ਵਿੱਚ ਪੈਦਾ ਕੀਤਾ ਆਪਣੇ ਕਿਰਦਾਰ ਦਾ, ਜਿਹਦਾ ਅੱਜ ਤੱਕ ਕੋਈ ਹਾਣੀ ਨਹੀਂ ਹੈ। ਤੇ ਜਦੋਂ ਗੈਰ ਪੜ੍ਹਦੇ ਨੇ, ਭਾਵੇਂ ਉਹ ਚਾਈਨਾ ਵਾਲੇ ਲੋਕ ਨੇ, ਅਫਰੀਕਾ ਵਾਲੇ ਨੇ, ਗੋਰੇ ਨੇ, ਕਾਲੇ ਨੇ, ਵਗੈਰਾ ਵਗੈਰਾ, ਜਿਹੜੇ ਉਹ ਪੜ੍ਹਦੇ ਨੇ ਉਹ ਕਾਇਲ ਹੋ ਰਹੇ ਨੇ, ਉਹ ਮੁਰੀਦ ਹੋ ਰਹੇ ਨੇ।
ਉਹ ਵੀ ਮੁਰੀਦ ਉਹ ਵੀ ਮੁਰੀਦ ਬਣ ਜਾਂਦੇ ਨੇ।
ਤੇ ਜਦੋਂ ਅਸੀਂ ਨਹੀਂ ਪੜ੍ਹ ਰਹੇ ਤੇ ਉਹ ਗੱਲ ਤਾਂ ਇਹ ਕਿ ਜੇ ਘਰ ਹੁੰਦੇ ਮੰਗਣ ਜਾਈਏ ਫਿਰ ਉਲਾਮਾ ਮਿਲੇ ਤਹੀਂ।
ਮੈਂ ਤਾਂ ਹੀ ਕਿਆ ਬਾਤ।
ਘਰ ਸਾਡਾ ਅਮੀਰ ਸੀ, ਅਸੀਂ ਉਹਨੂੰ ਸਮਝ ਨਹੀਂ ਸਕੇ ਤੇ ਬੇਗਾਨੇ ਆ ਕੇ ਉੱਥੋਂ ਲਾਹਾ ਲੈ ਰਹੇ ਨੇ ਤੇ ਸਾਡੀ ਜਵਾਨੀ ਜਿਹੜੀ ਉਹ ਅੱਜ ਰੋਲ ਰਹੀ ਹੈ ਜੀ।
ਬਿਲਕੁਲ। ਹਰਦੀਪ ਸਿੰਘ, ਤੁਸੀਂ ਕਹੋਗੇ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਉਹਨਾਂ ਨੌਜਵਾਨਾਂ ਨਾਲ ਵਿਚਰੇ ਜਿਹੜੇ ਨੌਜਵਾਨ ਸਮਾਜ ਦਾ ਹਿੱਸਾ ਨੇ, ਜਿਨ੍ਹਾਂ ਕੋਲ ਸਮਾਜ ਦੀ ਵਾਗਡੋਰ ਆਉਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਕਿਵੇਂ ਟੁੱਟੇ ਨੌਜਵਾਨਾਂ ਨੂੰ, ਮੈਂ ਉਹ ਸ਼ਬਦ ਵਰਤ ਰਿਹਾ, ਜਿਹੜੇ ਨੌਜਵਾਨ ਸਾਹਿਤ ਤੋਂ ਟੁੱਟ ਚੁੱਕੇ ਨੇ, ਓਨਾ ਹੀ ਪੜ੍ਹਦੇ ਨੇ ਤਾਂ ਜੋ ਕਲਾਸ ਪਾਸ ਹੋ ਸਕੇ, ਅਗਲੀ ਕਲਾਸ ਚੜ੍ਹ ਸਕੀਏ, ਸਦੀਵ ਕਾਲ ਸਾਹਿਤ ਨਾਲ ਮੁਹੱਬਤ ਕਿਵੇਂ ਪਾਈ ਜਾ ਸਕੇ ਅੱਜ ਦੇ ਸੰਦਰਭ ਵਿੱਚ?
ਮੈਨੂੰ ਲੱਗਦਾ ਜੀ ਸਾਨੂੰ ਰਿੱਧਾ ਪੱਕਾ ਖਵਾਉਣ ਦੀ ਥਾਂ 'ਤੇ ਉਹਨਾਂ ਨੂੰ ਕੱਚਾ ਮਟੀਰੀਅਲ ਦੇ ਕੇ ਅਤੇ ਬਣਾਉਣ ਦੀ ਜਾਚ ਸਿਖਾਉਣੀ ਚਾਹੀਦੀ।
ਕਿਆ ਬਾਤ ਹੈ, ਬਹੁਤ ਖੂਬ।
ਅਤੇ ਜੇ ਉਹਨਾਂ ਨੂੰ ਆਪਾਂ ਬਣਾਉਣ ਦੀ ਜਾਚ ਸਿਖਾਵਾਂਗੇ ਤਾਂ ਛੋਟੀ ਛੋਟੀ ਚੇਟਕ ਲਾਈਏ ਵੀ ਆਹ ਕਿਤਾਬ 'ਚੋਂ ਮੈਨੂੰ ਪੰਜ ਲਾਈਨਾਂ ਲੱਭ ਕੇ ਦਿਖਾਓ, ਹੁਣ ਆਹ ਪੜ੍ਹ ਲਓ ਬੱਚਿਓ। ਲਾਇਬ੍ਰੇਰੀਆਂ ਦੀ ਆਦਤ ਪਾਈਏ। ਠੇਕੇ ਤਾਂ ਇੱਕ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਵੀ ਮਿਲ ਜਾਣਗੇ ਅਤੇ ਲਾਇਬ੍ਰੇਰੀ ਇੱਕ ਵੀ ਨਹੀਂ ਮਿਲਦੀ।
ਪਰ ਲਾਇਬ੍ਰੇਰੀ
ਇਹਨੂੰ ਵਾਧੂ ਦਾ ਕੰਮ ਸਮਝ ਲਿਆ ਜਾਂਦਾ। ਰੱਖ ਦਿਓ ਕਿਤਾਬਾਂ, ਚਾਹੇ ਉਹ ਮਹੀਨੇ ਵਿੱਚ ਇੱਕ ਬੰਦਾ ਹੀ ਲਾਇਬ੍ਰੇਰੀ ਆਵੇ, ਉਹ ਵੀ ਸੁਭਾਗਾ ਹੈ। ਇੱਕ ਤੋਂ ਦੋ, ਪੰਜ, ਸੱਤ, ਦਸ ਹੋਣਗੇ ਜ਼ਰੂਰ, ਜਿੱਦਾਂ ਦੀ ਬਿਲਕੁਲ ਰੰਗ ਲੱਗੇਗਾ ਔਰ ਸਮਾਂ ਲੱਗਦਾ ਇਹਨਾਂ ਕੰਮਾਂ ਨੂੰ।
ਸਮਾਂ ਆ ਕੇ ਰੰਗ ਲੱਗੇਗਾ।
ਅਸੀਂ ਤਟਫਟ ਨਤੀਜਾ ਚਾਹੁੰਦੇ ਹਾਂ ਅਤੇ ਇਹ ਕੁਛ ਕੰਮ ਹੁੰਦੇ ਜਿਹੜੇ ਉਹ ਥੋੜ੍ਹੀ ਟਾਈਮ ਨਾਲ ਨਤੀਜਾ ਦਿੰਦੇ ਨੇ, ਪਰ ਸਦੀਵੀ ਨਤੀਜਾ ਦਿੰਦੇ ਨੇ।
ਬਿਲਕੁਲ ਸਹੀ ਗੱਲ ਹੈ। ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸੰਨ ਸੋਲਾਂ ਸੌ ਨੜਿਨਵੇਂ ਤੱਕ ਬੜਾ ਲੰਬਾ ਸਮਾਂ ਸੀ, ਤਾਂ ਜਾ ਕੇ ਕਿਤੇ ਸਿੱਖ ਦਾ ਜੀਵਨ ਸਾਡੇ ਸਮਾਜ ਦੇ ਸਾਹਮਣੇ ਆਇਆ, ਤਾਂ ਜੋ ਖਾਲਸਾ ਸੰਪੂਰਨ ਰੂਪ ਦੇ ਵਿੱਚ ਦੋ ਸੌ ਉਨਤਾਲੀ ਸਾਲ ਬਾਅਦ ਤਿਆਰ ਬਰ ਤਿਆਰ ਖਾਲਸਾ ਸਾਡੇ ਸਾਹਮਣੇ ਆਇਆ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਓ ਅਸੀਂ ਵੀ ਆਪਣੇ ਸਾਹਿਤ ਤੋਂ ਬਹੁਤ ਕੁਝ ਸਿੱਖਣਾ ਹੈ, ਸਿੱਖੀਏ। ਜਿਨ੍ਹਾਂ ਨੇ ਅਜੇ ਤੱਕ ਸਾਂਝ ਨਹੀਂ ਪਾਈ, ਕੇਵਲ ਪੜ੍ਹਨ ਤੱਕ ਸੀਮਤ ਆ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਕਿਵੇਂ ਪਤਾ ਲੱਗੇਗਾ? ਥੋੜ੍ਹੇ ਜਿਹੇ ਝਲਕਾਰੇ ਆਪਣੇ ਸਾਹਿਤ ਵਿੱਚੋਂ ਵੀ ਲਈਏ। ਸੋ ਇਹ ਸੀ ਅੱਜ ਦਾ ਇੱਕ ਅਹਿਮ ਵਿਸ਼ਾ ਪ੍ਰੋਗਰਾਮ ਸਾਂਝ ਵਿਚਾਰਾਂ ਦੇ ਵਿੱਚ। ਹੁਣ ਸਾਨੂੰ ਦਿਓ ਆਗਿਆ, ਅਗਲੀ ਵਾਰ ਫਿਰ ਮਿਲਾਂਗੇ ਨਵਾਂ ਵਿਸ਼ਾ ਲੈ ਕੇ। ਤਦ ਤੱਕ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਕਾ
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ
ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।